ਇਸ ਤਰ੍ਹਾਂ ਦੀਆਂ ਸਟਾਲਸ ਵੀ ਹੈਗੀਆਂ ਨੇ। ਤੁਸੀਂ ਦੇਖੋ ਕਿੰਨੇ ਸੋਹਣੇ ਫਲਾਵਰ ਨੇ ਤੇ ਇਹਨਾਂ ਦੇ ਕੋਲ ਸਾਰੇ ਇਹ ਹੋਮ ਡੈਕੋਰੇਸ਼ਨ ਵਾਲੀਆਂ ਨੇ। ਫੁੱਲ ਤੇ ਵਿੱਚ ਇਹਦੇ ਜਿਹੜਾ ਉਹ ਵਰਕ ਹੋਇਆ ਹੋਇਆ ਤੇ ਆ ਤੁਸੀਂ ਦੇਖੋ ਕਿੰਨਾ ਸੋਹਣਾ ਇਹਦੇ ਤੇ ਜਿਹੜਾ ਉਹ ਵਰਕ ਹੋਇਆ ਹੋਇਆ। ਇਹ ਸਾਰਾ ਜਿਹੜਾ ਉਹ ਪਿੱਤਲ ਤੋਂ ਬਣਿਆ ਹੋਇਆ।
ਕੇ ਜਾਵੀਂ ਛੋਰਾ ਵੇ ਰਾਵੀ ਵਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਪਟਿਆਲੇ ਤੇ ਸ਼ਹਿਰ ਪਟਿਆਲੇ ਦੇ ਸ਼ੀਸ਼ ਮਹਿਲ ਦੇ ਵਿੱਚ ਲੱਗਿਆ ਜੀ ਕਰਾਫਟ ਮੇਲਾ। ਇਹ ਹਰੇਕ ਸਾਲ ਜਿਹੜਾ ਉਹ ਫਰਵਰੀ ਮਹੀਨੇ ਦੇ ਵਿੱਚ ਕਰਾਫਟ ਮੇਲਾ ਲੱਗਦਾ ਹੁੰਦਾ। ਅੱਜ ਤਰੀਕ ਹੈ ਜੀ 21 ਫਰਵਰੀ। 21 ਫਰਵਰੀ ਤੋਂ ਜਿਹੜੀ ਇਹ ਮੇਲੇ ਦੀ ਸਟਾਰਟਿੰਗ ਆ। ਆਪਾਂ ਟਿਕਟ ਜਿਹੜੀ ਇਹ ਲੈ ਲਈ ਤੇ 30 ਰੁਪਏ ਦੀ ਜਿਹੜੀ ਇਹ ਟਿਕਟ ਹੈ। ਇੱਧਰ ਪਿੱਛੇ ਜਿਹੜਾ ਉਹ ਇਹ ਟਿਕਟ ਕਾਊਂਟਰ ਸੀਗਾ, ਇਹ ਟਿਕਟ ਕਾਊਂਟਰ ਤੋਂ ਆਪਾਂ ਟਿਕਟ ਜਿਹੜੀ ਉਹ ਖਰੀਦੀ ਆ। ਤੇ ਇਹ ਸਾਰੀ ਜਿਹੜੀ ਉਹ ਪਾਰਕਿੰਗ ਆ, ਜਿੰਨੀਆਂ ਵੀ ਇੱਥੇ ਪਾਰਕਿੰਗਾਂ ਬਣਾਈਆਂ ਨੇ, ਉਹ ਸਾਰੀਆਂ ਪਾਰਕਿੰਗਾਂ ਦੇ ਵਿੱਚ ਜਿਹੜੇ ਉਹ ਟਿਕਟ ਕਾਊਂਟਰ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਇਹ ਸਾਰਾ ਆਪਾਂ ਜਿਹੜਾ ਉਹ ਕਰਾਫਟ ਮੇਲਾ ਦੇਖਦੇ ਹਾਂ, ਕੀ ਕੀ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦਾ, ਸਾਰਾ ਕਰਾਫਟ ਮੇਲਾ ਜਿਹੜਾ ਉਹ ਘੁੰਮਦੇ ਆ। ਇੱਥੇ ਜਿਹੜੀ ਉਹ ਮੇਲੇ ਦੀ ਐਂਟਰੀ ਬਣੀ ਹੋਈ ਹੈ ਜਾਂ ਗੇਟ ਬਣਿਆ ਹੋਇਆ, ਉੱਪਰ ਲਿਖਿਆ ਹੋਇਆ ਕਰਾਫਟ ਮੇਲਾ ਜੀ ਆਇਆਂ ਨੂੰ। ਤੇ ਚੱਲਦੇ ਹਾਂ ਆਪਾਂ ਅੰਦਰ, ਸਾਰਾ ਮੇਲਾ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਤੇ ਇੱਥੇ ਸ਼ੀਸ਼ ਮਹਿਲ ਦੇ ਬਿਲਕੁਲ ਅੱਗੇ ਵੀ ਜਿਹੜੇ ਉਹ ਟਿਕਟ ਕਾਊਂਟਰ ਬਣੇ ਹੋਏ ਨੇ, ਤੁਸੀਂ ਆਪਣੀਆਂ ਪਾਰਕਿੰਗਾਂ ਦੇ ਵਿੱਚੋਂ ਵੀ ਜਿਹੜੀਆਂ ਉਹ ਟਿਕਟਾਂ ਲੈ ਸਕਦੇ ਹੋ ਤੇ ਆਨਲਾਈਨ ਇੱਥੇ ਪੇਮੈਂਟ ਜਿਹੜੀ ਐਕਸੈਪਟ ਹੋ ਜਾਂਦੀ ਹੈ, ਐਵੇਂ ਦੀ ਜਿਹੜੀ ਉਹ ਟਿਕਟ ਉਹ ਮਿਲ ਜਾਂਦੀ ਹੈ। ਤੇ ਸਾਹਮਣੇ ਵੀ ਇੱਥੇ ਜਿਹੜੇ ਉਹ ਟਿਕਟ ਕਾਊਂਟਰ ਨੇ, ਇੱਥੋਂ ਵੀ ਤੁਸੀਂ ਟਿਕਟਾਂ ਜਿਹੜੀਆਂ ਉਹ ਖਰੀਦ ਸਕਦੇ ਹੋ। ਆਪਾਂ ਮੇਲੇ ਦੇ ਵਿੱਚ ਜਿਹੜੀ ਉਹ ਐਂਟਰੀ ਕਰ ਲਈ ਤੇ ਇੱਥੇ ਐਂਟਰੀ ਤੇ ਜਿਹੜਾ ਉਹ ਲਿਖਿਆ ਹੋਇਆ ਪੰਜਾਬ ਸਖੀ ਸ਼ਕਤੀ ਕਰਾਫਟ ਮੇਲਾ 2026 ਪਟਿਆਲਾ। ਲਓ ਜੀ, ਇੱਧਰ ਸਾਰਾ ਇਹ ਕਰਾਫਟ ਮੇਲਾ ਜਿਹੜਾ ਉਹ ਲੱਗਿਆ ਹੋਇਆ ਤੇ ਚੱਲਦੇ ਹਾਂ ਆਪਾਂ, ਸਾਰਾ ਮੇਲਾ ਜਿਹੜਾ ਉਹ ਦਿਖਾਉਂਦੇ ਆ। ਬਹੁਤ ਜ਼ਿਆਦਾ ਇੱਥੇ ਸਟਾਲਸ ਜਿਹੜੀਆਂ ਇਹ ਮੇਲੇ ਦੇ ਵਿੱਚ ਹੁੰਦੀਆਂ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਇੱਥੇ ਜਿਹੜੀ ਉਹ ਰੰਗੋਲੀ ਬਣਾਈ ਹੋਈ ਆ, ਉੱਪਰ ਲਿਖਿਆ ਹੋਇਆ ਪੰਜਾਬ ਸਖੀ ਸ਼ਕਤੀ ਕਰਾਫਟ ਮੇਲਾ। ਤੇ ਐਵੇਂ ਦੀ ਕਲਾ ਆਪਾਂ ਨੂੰ ਇੱਥੇ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਤੇ ਆਪਾਂ ਚੱਲਦੇ ਆ ਇੱਧਰ, ਤੁਹਾਨੂੰ ਦਿਖਾ ਦਿੰਦੇ ਆ। ਆਹ ਮਿੱਟੀ ਦੇ ਜਿਹੜੇ ਉਹ ਬਰਤਨ ਵੀ ਬਣਾ ਰਹੇ ਨੇ ਹਨਾ। ਤੇ ਜਿਵੇਂ ਅੱਗੇ ਪੁਰਾਣੇ ਸੱਭਿਆਚਾਰ ਆਪਣਾ ਜਿਹੜਾ ਹੁੰਦਾ ਸੀ ਮਿੱਟੀ ਦੇ ਭਾਂਡੇ ਹਨਾ, ਉਹ ਇੱਥੇ ਸਾਰੀ ਜਿਹੜੀ ਪੁਰਾਣੀ ਕਲਾ ਉਹ ਦਿਖਾਈ ਜਾਂਦੀ ਆ, ਪੁਰਾਤਨ ਆਪਣਾ ਜਿਹੜਾ ਉਹ ਸੱਭਿਆਚਾਰ ਦਿਖਾਇਆ ਜਾਂਦਾ। ਤੁਹਾਨੂੰ ਬਾਬਾ ਜੀ ਕਿੰਨਾ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ ਬਾਈ 65 ਸਾਲ ਹੋ ਗਏ।
65 ਸਾਲ ਹੋ ਗਏ ਜੀ, ਠੀਕ ਹੈ, 65 ਸਾਲ ਹੋ ਗਏ। ਤੁਸੀਂ ਦੇਖੋ ਬਾਪੂ ਜੀ ਹੁਣੀਆਂ ਨੂੰ ਇਹ ਕੰਮ ਕਰਦਿਆਂ ਨੂੰ। ਤੇ ਉਧਰ ਜਿਹੜੇ ਉਹ ਬਣਾ ਕੇ ਵੀ ਰੱਖੇ ਹੋਏ ਨੇ, ਚੂੰਗੜੇ ਹੋ ਗਏ ਜਿਵੇਂ ਹਨਾ ਮਿੱਟੀ ਦੇ, ਇਹ ਸਾਰੇ ਹੱਥੀਂ ਬਣਾਏ ਹੋਏ ਨੇ। ਆ ਤੁਸੀਂ ਦੇਖੋ ਸਾਰੇ ਇਹ ਹੱਥੀਂ ਬਣਾਏ ਹੋਏ ਨੇ। ਐਵੇਂ ਦਾ ਪੁਰਾਤਨ ਸੱਭਿਆਚਾਰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂਗਾ ਇਹ ਕਰਾਫਟ ਮੇਲੇ ਦੇ ਵਿੱਚ। ਪੁਰਾਣਾ ਸੱਭਿਆਚਾਰ ਤੁਸੀਂ ਆ ਕੇ ਜਿਹੜਾ ਉਹ ਦੇਖ ਸਕਦੇ ਹੋ। ਤੇ ਇੱਧਰ ਸਾਰੀਆਂ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਇੱਥੇ ਐਵੇਂ ਦੀਆਂ ਸਾਰੀਆਂ ਜਿਹੜੀਆਂ ਉਹ ਸਟਾਲਸ ਲੱਗੀਆਂ ਹੋਈਆਂ ਨੇ। ਆ ਸਾਰੀ ਕਰੋਕਰੀ ਹੈ ਇਹਨਾਂ ਦੇ ਕੋਲ। ਆ ਸਾਰਾ ਤੁਸੀਂ ਦੇਖੋ ਕਰੋਕਰੀ ਹੈ ਨਾ ਅਲੱਗ-ਅਲੱਗ ਤਰੀਕੇ ਦੀ। ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਸਕਦੇ ਹੋ ਆ ਕੇ ਮੇਲੇ ਦੇ ਵਿੱਚੋਂ ਹਨਾ। ਤੇ ਸਾਰੀ ਕਰੋਕਰੀ ਇੱਥੇ ਤੁਸੀਂ ਦੇਖੋ ਡਿਫਰੈਂਟ ਡਿਫਰੈਂਟ ਤਰੀਕੇ ਦੀ। ਐਵੇਂ ਦੀਆਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗ ਰਹੀਆਂ ਨੇ ਇਹ ਕਰਾਫਟ ਮੇਲੇ ਦੇ ਵਿੱਚ। ਅੱਜ ਜਿਹੜਾ ਇਹ ਮੇਲੇ ਦਾ ਪਹਿਲਾ ਦਿਨ ਆ, ਸਟਾਰਟਿੰਗ ਜਿਹੜੀ ਉਹ ਹੋ ਗਈ ਹੈ ਨਾ। ਤੇ ਆਪਾਂ ਹੋਰ ਚੱਲਦੇ ਹਾਂ, ਹੋਰ ਸਟਾਲਾਂ ਜਿਹੜੀਆਂ ਤੁਹਾਨੂੰ ਉਹ ਦਿਖਾਉਣੇ ਆ ਜਾ ਕੇ। ਤੇ ਇੱਧਰ ਸਾਹਮਣੇ ਜਿਹੜੀ ਉਹ ਸਟੇਜ ਵੀ ਲੱਗੀ ਹੋਈ ਹੈ ਜਿੱਥੇ ਸਾਰੀਆਂ ਪਰਫਾਰਮੈਂਸਾਂ ਹੁੰਦੀਆਂ ਨੇ। ਸਕਦੇ ਹੋ ਇੱਥੇ ਸਾਰਾ ਇਹ ਹੱਥੀਂ ਆ, ਹੈਂਡਮੇਡ ਆ ਜਿਹੜਾ ਇਹ ਵੱਖੋ ਵੱਖਰੀਆਂ ਸਟੇਟਾਂ ਤੋਂ ਇਹ ਆਉਂਦੇ ਨੇ। ਆ ਸਾਰਾ ਸਮਾਨ ਤੁਸੀਂ ਦੇਖੋ ਕਿੰਨਾ ਸੋਹਣਾ, ਇਹ ਸਾਰਾ ਜਿਹੜਾ ਉਹ ਹੈਂਡਮੇਡ ਹੈ।
ਆ ਕੰਧਾਂ ਦੇ ਡੈਕੋਰ, ਹੋਮ ਡੈਕੋਰ ਵਾਲੀਆਂ ਹਨਾ, ਕੰਧਾਂ ਨੂੰ ਡੈਕੋਰੇਟ ਕਰਨ ਵਾਸਤੇ ਪਲੇਟਸ ਹੋ ਗਈਆਂ, ਹੋਰ ਸਾਰਾ ਸਮਾਨ ਡੈਕੋਰੇਸ਼ਨ ਵਾਲਾ, ਇਹ ਸਾਰਾ ਜਿਹੜਾ ਉਹ ਹੱਥੀਂ ਬਣਾਇਆ ਹੋਇਆ ਸਮਾਨ ਆ। ਐਵੇਂ ਦਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਉਹ ਮਿਲੂ, ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ ਆਪਦੇ ਘਰਾਂ ਨੂੰ ਜਿਹੜਾ ਉਹ ਸਜਾਉਣ ਵਾਸਤੇ। ਇਹ ਸਾਰੇ ਵੱਖੋ ਵੱਖਰੀਆਂ ਸਟੇਟਾਂ ਤੋਂ ਇੱਥੇ ਉਹ ਆਉਂਦੇ ਨੇ, ਆਪਣੀ ਕਲਾ ਜਿਹੜੀ ਉਹ ਦਿਖਾਉਂਦੇ ਨੇ। ਤੇ ਆ ਇੱਥੇ ਜਿਹੜੀ ਸਟਾਲ ਆ ਨਾ ਇਹਨਾਂ ਦੇ ਕੋਲ, ਜ਼ਿਆਦਾਤਰ ਸਾਰੀਆਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ, ਇਹ ਧਾਰਮਿਕ ਜਿਹੜੀਆਂ ਉਹ ਮੂਰਤੀਆਂ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ, ਇਹ ਸਾਰੀਆਂ ਪਿੱਤਲ ਤੋਂ ਬਣੀਆਂ ਹੋਈਆਂ ਨੇ। ਹੋਰ ਜਾਂ ਸਮਾਨ ਪੂਜਾ ਵਾਸਤੇ ਸਮਾਨ ਹੋ ਗਿਆ ਸਾਰਾ ਹਨਾ, ਇਹ ਸਾਰੇ ਸਮਾਨ ਇਹਨਾਂ ਦੇ ਕੋਲ ਜਿਹੜਾ ਉਹ ਪਿੱਤਲ ਤੋਂ ਬਣਿਆ ਹੋਇਆ ਹੈ। ਵੀ ਸਾਰੇ ਜਿਹੜੀ ਹੈਂਡਮੇਡ ਚੀਜ਼ਾਂ ਬਣਾਉਂਦੇ ਨੇ, ਹੱਥੀਂ ਜਿਹੜਾ ਉਹ ਸਾਰਾ ਸਮਾਨ ਬਣਾਉਂਦੇ ਨੇ, ਉਹ ਇੱਥੇ ਇਹ ਕਰਾਫਟ ਮੇਲੇ ਦੇ ਵਿੱਚ ਆਏ ਨੇ। ਤੇ ਆ ਵੀ ਅੱਗੇ ਸਟਾਲ ਆ, ਇਹ ਵੀ ਸਾਰਾ ਹੱਥੀਂ ਜਿਹੜਾ ਉਹ ਸਮਾਨ ਹੈ, ਹੈਂਡਮੇਡ ਜਿਹੜੀਆਂ ਉਹ ਚੀਜ਼ਾਂ ਬਣੀਆਂ ਹੋਈਆਂ। ਆ ਟੋਕਰੀਆਂ ਜਿਵੇਂ ਸਾਰੀਆਂ ਇਹ ਹੱਥੀਂ ਨੇ, ਹੈਂਡਮੇਡ ਬਣੀਆਂ ਹੋਈਆਂ ਨੇਗੀਆਂ। ਆ ਹੋਰ ਵਾਲ ਡੈਕੋਰ ਵਾਸਤੇ ਹਨਾ, ਕੰਧਾਂ ਨੂੰ ਡੈਕੋਰੇਸ਼ਨ ਕਰਨ ਵਾਸਤੇ ਐਵੇਂ ਦਾ ਸਾਰਾ ਜਿਹੜਾ ਉਹ ਸਮਾਨ ਮਿਲਦਾ। ਤੇ ਆ ਵੀ ਸਾਰਾ ਉਹ ਹੱਥੀਂ ਬਣਾਇਆ ਹੋਇਆ। ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਬਹੁਤ ਸਾਰੀਆਂ ਸਟਾਲਾਂ ਨੇ ਜੀ ਇਸ ਤਰ੍ਹਾਂ ਦੀਆਂ ਇੱਥੇ। ਤੇ ਹੋਰ ਸਮਾਨ ਆਹ ਕੱਪ ਹੋ ਗਏ ਸਾਰੇ ਡੈਕੋਰੇਸ਼ਨ ਵਾਲੇ ਹਨਾ, ਇਹ ਵੀ ਸਾਰੇ ਜਿਹੜੇ ਉਹ ਹੱਥੀਂ ਬਣਾਏ ਹੋਏ ਨੇ ਇਹਨਾਂ ਦੇ। ਹੋਮ ਡੈਕੋਰ ਵਾਲੀਆਂ ਚੀਜ਼ਾਂ ਜਿਹੜੀਆਂ ਇੱਥੇ ਉਹ ਦੇਖਣ ਨੂੰ ਮਿਲਣਗੀਆਂ। ਆਹ ਪਲੇਟਸ ਹੋ ਗਈਆਂ ਜਿਵੇਂ ਹਨਾ। ਲਓ ਜੀ, ਇਸ ਤਰ੍ਹਾਂ ਦਾ ਸਮਾਨ ਤੁਸੀਂ ਜਿਹੜਾ ਉਹ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਆਪਾਂ ਸਟਾਲ ਤੇ ਪਹੁੰਚੇ ਹਾਂ, ਤੁਸੀਂ ਇਹਨਾਂ ਕੋਲ ਦੇਖੋ ਸਾਰਾ ਇਹ ਹੈਂਗਿੰਗ ਵਾਲੀਆਂ ਜਿਹੜੀਆਂ ਉਹ ਚੀਜ਼ਾਂ ਨੇ। ਇਹ ਸਾਰਾ ਆਪ हाथ से बनाते हो जी?
हाँ, पूरा हाथ में।
कहाँ से आए हो आप?
आंध्रा से। आंध्रा, आंध्रा।
आंध्रा से आए हो, ठीक है। कितना समय लग जाता है जैसे ये हम देख रहे हैं इसको बनाने के लिए?
ये बनाने के एक दिन का होता है।
ਇੱਕ ਦਿਨ ਕਾ। ਤੇ ਇਹ ਸਾਰਾ ਇੱਕ ਦਿਨ ਲੱਗ ਜਾਂਦਾ ਕਹਿੰਦੇ ਇਹਨੂੰ ਬਣਾਉਣ ਨੂੰ। ਤੁਸੀਂ ਦੇਖੋ ਇਹ ਸਾਰਾ ਹੈਂਗਿੰਗ ਵਾਲਾ, ਘਰਾਂ ਨੂੰ ਡੈਕੋਰੇਸ਼ਨ ਵਾਲਾ ਸਮਾਨ ਸਾਰਾ ਹੈ ਨਾ, ਤੇ ਸਾਰਾ ਹੈਂਗਿੰਗ ਵਾਲਾ ਆ, ਜਿਵੇਂ ਸਾਰੇ ਹੈਂਗਿੰਗ ਵਾਲੀ ਨੇ, ਸਾਰੇ ਹੱਥੀਂ ਬਣਾਏ ਹੋਏ ਨੇ। ਆ ਤਿਤਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਸਾਰੀ ਜਿਹੜੀ ਉਹ ਹੱਥੀਂ ਬਣਾਈ ਹੋਈ ਆ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਇਹਨਾਂ ਦੇ ਕੋਲ। ਐਵੇਂ ਦੇ ਇਹਨਾਂ ਨੇ ਕਾਗਜ਼ ਲਾਇਆ ਹੋਇਆ ਬਿਲਕੁਲ ਪਤਲਾ ਜਿਹਾ। ਆਂਧਰਾ ਤੋਂ ਆਏ ਨੇ ਇਹ, ਆਂਧਰਾ ਪ੍ਰਦੇਸ਼ ਤੋਂ। ਇੱਥੇ ਕੱਪੜੇ ਵਾਲੀਆਂ ਸਟਾਲਾਂ ਵੀ ਲੱਗੀਆਂ ਹੋਈਆਂ ਨੇ। ਆ ਬਾਈ ਦੇ ਜਿਵੇਂ ਸੂਟ ਹੀ ਸੂਟ ਨੇ ਹਨਾ, ਇਹ ਸਟਾਲਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ ਮੇਲੇ ਦੇ ਵਿੱਚ। ਤੇ ਨਾਲ ਆਹ ਜੁੱਤੀਆਂ ਹੋ ਗਈਆਂ ਜਿਵੇਂ, ਇਹ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ। ਆਪਾਂ ਇੱਕ ਆਹ ਸਟਾਲ ਤੇ ਆਏ ਹਾਂ ਤੇ ਇੱਥੇ ਨਾ ਆਹ ਜਿਹੜੇ ਉਹ ਟੈਲੀਫੋਨ ਨੇ, ਜਿਵੇਂ ਆਪਣੇ ਲੈਂਡਲਾਈਨ ਵਾਲੇ ਫੋਨ ਹੁੰਦੇ ਸੀਗੇ, ਇਹ ਪੁਰਾਣੇ ਸਟਾਈਲ ਦੇ ਨੇ ਬਿਲਕੁਲ, ਜਿਵੇਂ ਪੁਰਾਣੇ ਨੰਬਰ ਜਿਹੜੇ ਉਹ ਮਿਲਦੇ ਹੁੰਦੇ ਸੀ ਨਾ, ਤੇ ਬਟਨ ਵਾਲੇ ਨਹੀਂ ਹੈਗੇ, ਇੱਦਾਂ ਗੋਲ ਗੋਲ ਘੁਮਾ ਕੇ। ਤੇ ਬਾਈ ਕਹਿੰਦਾ ਹੁਣ ਵੀ ਇਹ ਚੱਲਦੇ ਨੇ, ਲੈਂਡਲਾਈਨ ਨਾਲ ਕਨੈਕਟ ਹੋ ਜਾਂਦੇ ਨੇ। ਇਹ ਬਾਈ ਹੋਣੀ ਸਹਾਰਨਪੁਰ ਤੋਂ ਨੇ। ਬਾਈ ਕਹਿੰਦਾ ਇਹ ਹੈਂਡਮੇਡ ਸਾਰੇ ਸਾਡੇ ਬਣੇ ਹੋਏ ਨੇ। ਆਹ ਵੀ ਜਿਹੜਾ ਉਹ ਹੈਂਡਮੇਡ ਆ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ, ਇਹ ਵੀ ਸਾਰਾ ਹੈਂਡਮੇਡ ਆ, ਹੁਣ ਵੀ ਇਹ ਚੱਲਦੇ ਨੇ ਬਾਈ ਕਹਿੰਦਾ। ਤੇ ਇਹ ਤਿਆਰ ਇਹਨਾਂ ਨੇ ਨਵੇਂ ਕੀਤੇ ਨੇ ਪੁਰਾਣੇ ਤਰੀਕੇ ਦੇ ਵਿੱਚ। ਆਹ ਵੀ ਜਿਹੜਾ ਉਹ ਲੈਂਡਲਾਈਨ ਟੈਲੀਫੋਨ ਆ। ਤੇ ਹੋਰ ਵੀ ਇਹਨਾਂ ਦੇ ਕੋਲ ਸਾਰੇ ਆ ਟੈਲੀਫੋਨ ਨੇ ਜਾਂ ਕੁਛ ਐਵੇਂ ਦੀਆਂ ਜਿਹੜੀਆਂ ਉਹ ਘੜੀਆਂ ਹੋ ਗਈਆਂ। ਆਹ ਘੜੀ ਹੋ ਗਈ, ਜਿਵੇਂ ਆਪਾਂ ਹੋਰ ਦੇਖਦੇ ਹਾਂ ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਹੁੰਦੀਆਂ ਸੀ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਬਾਈ ਹੋਣੀਆਂ ਦੇ ਕੋਲ ਜਿਹੜੀਆਂ ਉਹ ਹੈਗੀਆਂ ਨੇਗੀਆਂ। ਆ ਸਾਰਾ ਕਿਸ਼ਤੀ ਬਣਾਈ ਹੋਈ ਆ, ਸਮੁੰਦਰੀ ਜਹਾਜ਼ ਬਣਾਇਆ ਹੋਇਆ ਸਾਰਾ, ਇਹ ਵੀ ਜਿਹੜਾ ਉਹ ਹੈਂਡਮੇਡ ਆ।
ਤੇ ਆਹ ਦੂਰਬੀਨ ਆ ਗਈ, ਜਿਵੇਂ ਪੁਰਾਣੇ ਤਰੀਕੇ ਦੀ ਹੁੰਦੀ ਸੀ ਹੈ ਨਾ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਾਂ ਪੁਰਾਣੇ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਐਵੇਂ ਦੀਆਂ ਜਿਹੜੀਆਂ ਹੁੰਦੀਆਂ ਸੀਗੀਆਂ। ਇਹ ਵੀ ਸਾਰੀਆਂ ਜਿਹੜੀਆਂ ਉਹ ਹੈਂਡਮੇਡ ਨੇ। ਪੁਰਾਣੇ ਜਿਹੜਾ ਮਿਊਜ਼ਿਕ ਸਿਸਟਮ ਆ, ਇਹ ਵੀ ਆਪਦੇ ਸ਼ੋਕੇਸ ਦੇ ਵਿੱਚ ਰੱਖਣ ਨੂੰ।
ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉੱਚਾ ਕਿੰਜ ਨਾ ਕਰੀਏ ਬੋਲ ਪੰਜਾਬੀ ਦਾ, ਅਮੜੀ ਗਲ ਵਿੱਚ ਪਾਇਆ ਢੋਲ ਪੰਜਾਬੀ ਦਾ। ਅਸੀਂ ਪਟਿਆਲਾ ਸ਼ਹਿਰ ਦੇ ਵਿੱਚ ਇਸ ਮੇਲੇ ਦੇ ਵਿੱਚ ਅਸੀਂ ਸਾਰੀਆਂ ਵਿਰਾਸਤੀ ਚੀਜ਼ਾਂ ਲੈ ਕੇ ਆਏ ਹਾਂ, ਗੁਰਮੁਖੀ ਚੀਜ਼ਾਂ ਲੈ ਕੇ ਆਏ ਹਾਂ। ਉਸ ਦੇ ਵਿੱਚ ਬੱਚਿਆਂ ਦੇ ਪੜ੍ਹਨ ਦੇ ਲਈ ਚੀਜ਼ਾਂ ਨੇ। ਇਸ ਤਰ੍ਹਾਂ ਜਿਵੇਂ ਪਜ਼ਲ ਹੈਗੀ, ਇਸ ਵਿੱਚੋਂ ਅੱਖਰ ਲਿਆ ਲਿਆ ਕੇ ਫਿੱਟ ਹੁੰਦੇ ਆ, ਦੁਬਾਰੇ ਬੱਚਾ ਰੱਖਦਾ ਗਾ। ਇਹ ਸਕੂਲੀ ਸਿੱਖਿਆ ਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ। ਇਸ ਦੇ ਨਾਲ ਨਾਲ ਇਹ ਸ਼ਬਦ ਜੋੜ ਹੈ, ਇਸ ਦੇ ਵਿੱਚ 35 ਹੈ, ਸਾਰੀਆਂ ਮਾਤਰਾਵਾਂ ਦੋ ਦੋ ਨੇ, ਲਗਾਖਰ ਦੋ ਦੋ ਨੇ, ਦੁੱਤ ਅੱਖਰ ਦੋ ਦੋ ਨੇ। ਇਸ ਤੋਂ ਬੱਚਾ ਕੋਈ ਵੀ ਪਟਿਆਲਾ, ਲੁਧਿਆਣਾ, ਜਲੰਧਰ ਲਿਖਣਾ ਚਾਹੁੰਦਾ ਹੈ ਤਾਂ ਉਹ ਲਿਖ ਸਕਦਾ ਹੈ। ਇਸ ਦੇ ਨਾਲ ਨਾਲ ਸਾਡੇ ਕੋਲ ਗੁਰਮੁਖੀ ਦੇ ਕਾਇਦੇ ਨੇ। ਇਹ ਪਹਿਲੀ ਕਿਤਾਬ ਹੈ ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਕਿਤਾਬਾਂ ਨੇ ਉਹ ਗੁਰਮੁਖੀ ਦੀਆਂ ਨੇ। ਤੇ ਸਾਡੇ ਤੋਂ ਇਹ ਮੰਗ ਕਰਦੇ ਆ ਕਿ ਬੱਚਿਆਂ ਨੂੰ ਅਸੀਂ ਪੰਜਾਬੀ ਪ੍ਰਤੀ ਉਹਨਾਂ ਨੂੰ ਪ੍ਰੇਰਿਤ ਕਰ ਸਕੀਏ। ਇਹਦੇ ਸੋਹਣੀ ਲਿਖਾਈ ਲਈ ਕਿਤਾਬਾਂ ਨੇ ਤੇ ਇਹ ਸਾਰਾ ਪੰਜਾਬੀ ਦਾ ਹੀ ਹੈ। ਇਸ ਦੇ ਵਿੱਚ ਵੀ 35 ਲਿਖਾਈ ਗਈ ਹੈ। ਇਸ ਤੋਂ ਇਲਾਵਾ ਇਹ ਗੱਡੀ ਦੇ ਵਿੱਚ ਰੱਖਣ ਵਾਸਤੇ ਚੀਜ਼ਾਂ ਨੇ, ਦਫ਼ਤਰ ਵਿੱਚ ਰੱਖਣ ਵਾਸਤੇ ਹੈ। ਇਹ ਇੱਕ ਬਹੁਤ ਸੋਹਣੀ ਚੀਜ਼ ਹੈ। ਇਸ ਦੇ ਵਿੱਚ ਪੂਰਾ ਪੰਜਾਬ ਅਸੀਂ ਜੋੜ ਜੋੜ ਕੇ ਬਣਾਉਣੇ ਤਾਂ ਪੂਰਾ ਪੰਜਾਬ ਬਣ ਜਾਂਦਾ ਹੈ। 23 ਦੇ 23 ਜ਼ਿਲ੍ਹੇ ਨੇ ਇਸ ਵਿੱਚ।
ਹਾਂਜੀ।
ਇਹ ਬੱਚਿਆਂ ਦੇ ਲਈ, ਸਮਾਜਿਕ ਸਿੱਖਿਆ ਦੇ ਅਧਿਆਪਕ ਦੇ ਲਈ ਬਹੁਤ ਵਧੀਆ ਚੀਜ਼ ਹੈ।
ਹਾਂਜੀ।
ਇਹ ਗੱਡੀ ਦੇ ਡੈਸ਼ਬੋਰਡ ਤੇ ਰੱਖਣ ਵਾਸਤੇ ਨੇ।
ਹਾਂਜੀ।
ਇਹ ਅੱਜ ਕੱਲ੍ਹ ਬਹੁਤ ਜੇਕਰ ਜਿਹੜੇ ਆਪਣੇ ਪਾਠ ਕਰਦੇ ਨੇ, ਨਿਤਨੇਮ ਕਰਦੇ, ਉਹਨਾਂ ਦੇ ਲਈ ਹੈ ਕਿ ਇੱਥੇ ਅਸੀਂ ਨਿਤਨੇਮ ਕਰ ਸਕਦੇ ਤੇ ਇਸ ਵਿੱਚ ਆਪਣੇ ਗੁਟਕਾ ਸਾਹਿਬ ਰੱਖ ਸਕਦੇ ਹਾਂ ਜੀ।
ਹਾਂਜੀ। ਜੀ।
ਤੇ ਅਸੀਂ ਇਹ ਛਿੱਕੂ ਲਿਆਂਦੇ ਆ।
ਹਾਂਜੀ।
ਇਹ ਕਾਲੇ ਤੇ ਪੀਲੇ ਰੰਗ ਦੇ ਵਿੱਚ ਬਹੁਤ ਸੋਹਣਾ ਛਿੱਕੂ। ਇਹਦੇ ਵਿੱਚ ਅਸੀਂ ਛਾਬੇ ਦੇ ਵਿੱਚ ਰੋਟੀਆਂ ਰੱਖ ਸਕਦੇ ਹਾਂ, ਰੋਟੀ ਠੰਡੀ ਨਹੀਂ ਹੁੰਦੀ।
ਜੀ।
ਤੇ ਬੀਬੀਆਂ 3 ਤੋਂ 4 ਦਿਨ 'ਚ ਇੱਕ ਵਾਰੀ ਇੱਕ ਬਣਾਉਂਦੀਆਂ ਨੇ। ਇਹ ਤਸਵੀਰ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, 1990 ਤੋਂ ਪਹਿਲਾਂ ਇਹ ਹਰੇਕ ਵਿਆਹ ਵਾਲੇ ਕਾਰਡ ਤੇ ਹੁੰਦੀ ਸੀਗੀ। ਤੇ ਅਸੀਂ ਇਸ ਨੂੰ ਡਿਜ਼ਾਈਨ ਕਰਕੇ ਇਹਨੂੰ HD print 'ਚ ਤਿਆਰ ਕੀਤਾ ਹੈਗਾ ਤਾਂ ਕਿ ਅਸੀਂ ਇਸ ਨੂੰ ਦੁਬਾਰਾ ਵਾਪਸ ਲੈ ਕੇ ਆਈਏ।
ਠੀਕ ਹੈ ਜੀ। ਹਾਂਜੀ। ਜੀ।
ਘਰ ਬਾਬਲ ਦਾ ਛੱਡ ਕੇ ਧੀਏ ਹੋ ਗਈ ਅੱਜ ਪਰਾਈ ਨੀ।
ਹਾਂਜੀ।
ਇਸ ਤੋਂ ਇਲਾਵਾ ਅਸੀਂ ਇਹ ਖੱਦਰ ਦੇ ਝੋਲੇ ਲਿਆਂਦੇ ਆ, ਜਿਸ ਦੇ ਵਿੱਚ ਸਬਰ ਸਿਦਕ ਸ਼ੁਕਰ ਤੇ 35 ਅੱਖਰ ਲਿਖਿਆ ਹੋਇਆ ਹੈ।
ਜੀ।
ਇਸ ਤੋਂ ਇਲਾਵਾ ਇਹ 35 ਪੱਖੀਆਂ ਨੇ।
ਹਾਂਜੀ।
ਉਸ ਤੋਂ ਇਲਾਵਾ ਅਸੀਂ ਉਹ ਥਾਲ ਨੂੰ ਢੱਕਣ ਵਾਸਤੇ ਪੱਛਮ ਦਾ ਤਿਆਰ ਕੀਤਾ ਹੈਗਾ।
ਹਾਂਜੀ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ, ਬਾਬਾ ਦੀਪ ਸਿੰਘ ਦੀਆਂ ਤਸਵੀਰਾਂ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀਆਂ ਇਹ ਵੱਖ-ਵੱਖ ਤਸਵੀਰਾਂ ਨੇ। ਇਸ ਦੇ ਵਿੱਚ ਪਾਕਿਸਤਾਨੀ ਦੁਪੱਟਾ, ਲਹਿੰਦੇ ਪੰਜਾਬ ਦੇ ਦੁਪੱਟੇ, ਫੁਲਕਾਰੀਆਂ ਅਸੀਂ ਇਹ ਲਿਆਂਦੀਆਂ ਨੇ। ਇੱਥੇ ਆ ਜਾਈਏ ਅਸੀਂ, ਜੇਕਰ ਗਲ 'ਚ ਅਸੀਂ ਕੁਛ ਚੰਗਾ ਟੰਗਣਾ ਤਾਂ ਅਸੀਂ ਪੰਜਾਬ ਦਾ ਨਕਸ਼ਾ ਲਿਆਂਦਾ ਗਾ।
ਹਾਂਜੀ।
ਇਸ ਦੇ ਵਿੱਚ ਅਸੀਂ ਛੱਲੇ ਲਿਆਂਦੇ ਆ।
ਹਾਂਜੀ।
ਇੱਕ ਇਹ ਦਰਖਤ ਲਿਆਂਦਾ ਹੈ, ਜਿਸ ਦੇ ਵਿੱਚ ਪੂਰੀ 35 ਲਿਖੀ ਹੋਈ ਹੈ। ਇਸ ਨੂੰ ਜਿਹੜਾ ਫਲ ਲੱਗਿਆ ਹੋਇਆ, ਉਹ 35 ਦਾ ਫਲ ਲੱਗਿਆ ਹੋਇਆ ਹੈਗਾ।
ਹਾਂਜੀ।
ਇਹ ਵੀ ਬਹੁਤ ਸੋਹਣੀ ਚੀਜ਼ ਹੈ। ਇਸ ਦੇ ਵਿੱਚ ਅਸੀਂ ਬੱਚਿਆਂ ਨੂੰ ਪੰਜ ਪੰਜ ਅੱਖਰ ਕਰਕੇ ਸਿਖਾ ਸਕਦੇ ਹਾਂ ਵੀ ਬੱਚੇ, ਪੰਜ ਅੱਖਰ ਮੈਂ ਤੈਨੂੰ ਕੱਲ੍ਹ ਸਿਖਾਏ ਸੀ, ਊੜਾ ਆੜਾ ਈੜੀ ਸੱਸਾ ਹਾਹਾ।
ਹਾਂਜੀ।
ਜਾਂ ਮੈਂ ਪੈਕਟ ਖੋਲ ਕੇ ਰੱਖਦੀ ਹਾਂ, ਇਹ ਪੈਕਟ 'ਚੋਂ ਤੂੰ ਪੰਜ ਈੜੀ ਚੱਕ ਕੇ ਲਿਆ ਤੇ ਇਹਦੇ ਵਿੱਚ ਰੱਖ।
ਜੀ। ਹਾਂਜੀ।
ਤੇ ਬਹੁਤ ਵਧੀਆ ਚੀਜ਼ ਹੈ। ਇਸ ਤਰ੍ਹਾਂ ਇੱਕ ਇਹ ਉਲਝਣ ਆ ਸੀਗੀ, ਇਹਦੇ ਵਿੱਚ ਵੀ ਅੱਖਰ ਨਿਕਲਦੇ ਨੇ ਤੇ ਦੁਬਾਰੇ ਫਿੱਟ ਹੋ ਜਾਂਦੇ ਆ।
ਠੀਕ ਹੈ ਜੀ।
ਇਹ ਉਲਝਣ ਤੁਸੀਂ ਪੰਜਾਬ ਕੀ, ਪੂਰੀ ਦੁਨੀਆ ਦੇ ਕਿਸੇ ਵੀ ਬੁੱਕ ਡਿਪੋ ਤੋਂ ਪ੍ਰਾਪਤ ਨਹੀਂ ਕਰ ਸਕਦੇ। ਇਹ ਅਸੀਂ ਖੁਦ ਬਣਾਈਆਂ ਨੇ।
ਠੀਕ ਹੈ ਜੀ।
ਇੱਕ ਇਹ ਜ਼ਿੰਦਗੀ ਭਰ ਦਾ ਕੈਲੰਡਰ ਹੈ ਦੇਸੀ ਮਹੀਨਿਆਂ ਦਾ।
ਹਾਂਜੀ।
ਇਹ 'ਚ ਦੇਸੀ ਮਹੀਨੇ ਦਿਖਾਏ ਗਏ, ਫੱਗਣ, ਚੇਤ, ਵਿਸਾਖ, ਜੇਠ, ਹਾੜ।
ਜੀ।
ਇਸ ਤੇ ਅਸੀਂ ਜਿਹੜੀ ਗਿਣਤੀ ਰੱਖੀ ਹੈ, ਗੁਰਮੁਖੀ ਗਿਣਤੀ ਰੱਖੀ ਹੈ।
ਹਾਂਜੀ।
ਤੇ ਜ਼ਿੰਦਗੀ ਭਰ ਦਾ ਕੈਲੰਡਰ ਹੈ, ਸਾਰਾ ਖੋਦ ਕੇ ਬਣਿਆ ਹੋਇਆ ਹੈ।
ਹਾਂਜੀ।
ਇਹਦੇ ਉੱਤੇ ਆਪਾਂ ਨੌ ਬਲੇਡ ਕੁਛ ਵੀ ਮਾਰ ਜਾਈਏ, ਇਹ ਖਰਾਬ ਨਹੀਂ ਹੋਣਗੇ। ਫੱਟੀਆਂ ਵੀ ਅਸੀਂ ਖੋਦ ਕੇ ਬਣਾਈਆਂ ਹੋਈਆਂ ਜਿੰਨੀਆਂ ਵੀ ਚੀਜ਼ਾਂ ਬਣਾਈਆਂ ਹੋਈਆਂ।
ਜੀ। ਹਾਂਜੀ।
ਇਸ ਤੋਂ ਇਲਾਵਾ ਅਸੀਂ ਇਹ ਸਾਂਝੇ ਪੰਜਾਬ ਦੇ ਕਾਰਡ ਟੰਗਣੇ ਬਣਾਏ ਆ, ਇਹ ਮੌਜੂਦਾ ਪੰਜਾਬ ਦਾ ਹੈ ਤੇ ਫੱਟੀ ਵਾਲੇ ਛੱਲੇ ਬਣਾਏ ਆ।
ਹਾਂਜੀ।
ਸਾਰੀਆਂ ਚੀਜ਼ਾਂ ਦੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਗੁਰਮੁਖੀ ਨੂੰ ਅੱਗੇ ਲਿਆਈਏ। ਇਹ ਚਰਖਾ ਮੇਰੇ ਹੱਥ ਵਿੱਚ ਲੱਕੜ ਦਾ ਬਣਾਇਆ ਹੈ। ਨਹੀਂ, ਚਰਖੇ ਹਮੇਸ਼ਾ ਤੁਹਾਨੂੰ ਪਲਾਸਟਿਕ ਦੇ ਵਿੱਚ ਮਿਲਦੇ ਆ। ਅਸੀਂ ਇਹ ਫੱਟੀਆਂ ਲਿਆਂਦੀਆਂ ਨੇ, ਫੱਟੀਆਂ ਦੇ ਨਾਲ ਅਸੀਂ ਕਲਮ ਤੇ ਦਵਾਤ ਵੀ ਦਿੰਦੇ ਆ ਤਾਂ ਕਿ ਲਿਖਣ ਪ੍ਰਤੀ ਅਸੀਂ ਪੰਜਾਬੀਆਂ ਨੂੰ ਪ੍ਰੇਰਿਤ ਕਰ ਸਕੀਏ।
ਠੀਕ ਹੈ ਜੀ।
ਅੱਜ ਪੰਜਾਬੀ ਮਾਂ ਬੋਲੀ ਦਾ ਦਿਹਾੜਾ ਗਾ, ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਹੈ। ਇਸ ਤੇ ਅਸੀਂ ਪ੍ਰਣ ਕਰੀਏ ਕਿ ਆਪੋ ਆਪਣੀ ਮਾਂ ਬੋਲੀ ਨਾਲ ਜ਼ਰੂਰ ਜ਼ਰੂਰ ਜੁੜੀਏ। ਤੁਸੀਂ ਕਿਸੇ ਵੀ ਭਾਸ਼ਾ ਬੋਲ ਸਕਦੇ ਹੋ। ਜੇ ਹਿੰਦੀ ਤੁਹਾਡੀ ਮਾਂ ਬੋਲੀ ਹੈ ਤਾਂ ਹਿੰਦੀ ਜ਼ਰੂਰ ਬੋਲੋ, ਜੇਕਰ ਅੰਗਰੇਜ਼ੀ ਤੁਹਾਡੀ ਮਾਂ ਬੋਲੀ ਹੈ ਤਾਂ ਅੰਗਰੇਜ਼ੀ ਜ਼ਰੂਰ ਬੋਲੋ, ਪਰ ਜਿਹੜੇ ਪੰਜਾਬੀ ਵੀਰ ਨੇ ਉਹ ਆਪਣੀ ਪੰਜਾਬੀ ਬੋਲਣ ਤੇ ਮਾਣ ਜ਼ਰੂਰ ਮਹਿਸੂਸ ਕਰਨ ਜੀ। ਹਾਂਜੀ, ਮੈਂ ਜਿਹੜਾ ਇਹ ਸਾਰਾ ਅਸੀਂ ਬਣਾਉਂਦੇ ਆ, ਇਹ ਮਾਨਸਾ ਬਣਾਉਂਦੇ ਆ। ਤੇ ਜੇਕਰ ਸਾਡੇ ਤੋਂ ਵੀਰੇ ਕੋਈ ਸੰਪਰਕ ਕਰਨਾ ਚਾਹੁੰਦਾ ਹੈ ਤਾਂ ਸਾਡਾ ਜਿਹੜਾ WhatsApp number ਹੈ 7307350150। ਮਾਨਸਾ ਸਾਡਾ ਵਿਰਾਸਤੀ ਸੱਥ ਨਾਂ ਤੇ ਇੱਕ ਵੱਡਾ ਸਟੋਰ ਵੀ ਹੈ। ਤੁਸੀਂ ਜੇਕਰ ਮਾਨਸਾ ਦੇ ਨੇੜੇ ਤੇੜੇ ਦੀ ਲੰਘਦੇ ਹੋ ਤਾਂ ਤੁਸੀਂ ਵਿਰਾਸਤੀ ਸੱਥ ਤੇ ਵੀ ਪਹੁੰਚ ਸਕਦੇ ਹੋ ਜੀ।
ਆਪਾਂ ਪਹੁੰਚੇ ਹਾਂ ਸ਼ਗੁਨ ਆਰਟ ਭੈਣ ਉਹਨਾਂ ਦੀ ਸਟਾਲ ਤੇ, ਹਨਾ? ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭੈਣੇ, ਦਿਓ ਜਾਣਕਾਰੀ ਆਪਣੀ ਸਟਾਲ ਬਾਰੇ।
ਬੇਸਿਕਲੀ ਇਹ ਸਟਾਲ ਪੇਂਟਿੰਗਸ ਦੇ ਉੱਤੇ ਬੇਸ ਹੈ। ਅਸੀਂ ਸਾਰੀ ਹੱਥੀਂ ਬਣਾਈ ਹੋਈ ਪੇਂਟਿੰਗ ਨੂੰ ਐਗਜ਼ੀਬਿਟ ਕੀਤਾ।
ਹਾਂਜੀ।
ਸਾਡਾ ਉਰੇ ਲਗਾਉਣ ਦਾ ਇੱਕ ਮੋਟਿਵ ਸੀਗਾ ਕਿ ਅਸੀਂ ਕਲਚਰ ਦੇ ਨਾਲ ਦੇ ਨਾਲ ਅਸੀਂ ਇੱਕ ਆਰਟ ਨੂੰ ਵੀ ਪ੍ਰਮੋਟ ਕਰੀਏ, ਤਾਂ ਕਿ ਹੁਣ ਦੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਆਰਟ ਅਸਲ 'ਚ ਹੁੰਦਾ ਕੀ ਆ। ਮੈਨੂੰ ਯਾਦ ਹੈ ਜਦੋਂ ਮੈਂ ਪੇਂਟਿੰਗ ਸਟਾਰਟ ਕੀਤੀ ਸੀਗੀ ਤਾਂ ਮੈਨੂੰ ਦੂਰ ਦੂਰ ਤੱਕ ਆਰਟਿਸਟ ਜਾਂ ਆਰਟ ਦਾ ਪਤਾ ਹੀ ਨਹੀਂ ਹੁੰਦਾ ਸੀਗਾ। ਨੋ ਡਾਊਟ ਇਹ ਅੱਜ ਦੀ ਜਨਰੇਸ਼ਨ ਦੇ ਵਿੱਚ ਫੋਨ ਇਹ ਸਾਰਾ ਕੁਛ ਆ ਚੁੱਕਾ ਹੈ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਜੇ ਬੱਚੇ ਇਸ ਚੀਜ਼ ਨੂੰ ਲਾਈਵ ਦੇਖਣਗੇ ਤਾਂ ਉਹ ਜ਼ਿਆਦਾ ਇਸ ਚੀਜ਼ 'ਤੇ ਅਟਰੈਕਟ ਹੋਣਗੇ। ਤਾਂ ਮੇਰੀ ਛੋਟੀ ਕੋਸ਼ਿਸ਼ ਹੈ ਆਪਣੀ ਪੇਂਟਿੰਗਸ ਰਾਹੀਂ ਤਾਂ ਕਿ ਇੱਕ ਆਰਟ ਨੂੰ ਔਰ ਆਰਟਿਸਟ ਨੂੰ ਪ੍ਰਮੋਟ ਕੀਤਾ ਜਾਵੇ।
ਹਾਂਜੀ। ਹਾਂਜੀ, ਜਿਵੇਂ ਭੈਣੇ ਉਧਰ ਠੰਡੇ ਬੁਰਜ ਦੀ ਤੁਸੀਂ ਬਣਾਈ ਹੋਈ ਆ, ਹਨਾ? ਇਹ ਕਿੰਨੇ ਸਮੇਂ ਦੇ ਵਿੱਚ ਤਿਆਰ ਕੀਤੀ ਸੀ ਤੁਸੀਂ ਇਹ?
ਸਰ, ਮੈਂ ਬੇਸਿਕਲੀ ਸੰਤ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹਾਂ, ਤਾਂ ਮੈਂ ਠੰਡੇ ਬੁਰਜ ਦੇ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਹਾਂ, ਜਿਸ ਕਰਕੇ ਠੰਡੇ ਬੁਰਜ ਦੀ ਪੇਂਟਿੰਗ ਨੋਰਮਲ ਠੰਡੇ ਬੁਰਜ ਦੀ ਪੇਂਟਿੰਗ ਨਹੀਂ ਆ, ਕਿਉਂਕਿ ਜੇ ਤੁਸੀਂ ਬਹੁਤ ਦੂਰੋਂ ਦੇਖੋਗੇ ਤੁਹਾਨੂੰ ਕਿਤੇ ਨਾ ਕਿਤੇ ਛੋਟੇ ਸਾਹਿਬਜ਼ਾਦਾ ਜੀ ਅਤੇ ਮਾਤਾ ਜੀ ਦੀ ਇੱਕ ਪਰਛਾਈ ਦਿਖੂਗੀ ਨੀਚੇ, ਜਿਹਦਾ ਮਤਲਬ ਇਹ ਆ ਕਿ ਛੋਟੇ ਸਾਹਿਬਜ਼ਾਦਾ ਜੀ ਬੇਸ਼ੱਕ ਸ਼ਹੀਦੀ ਪਾ ਚੁੱਕੇ ਨੇ, ਪਰ ਉਹ ਚੀਜ਼ ਉੱਥੇ ਖੰਡਰ ਹੀ ਹੈ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਾ ਜੀ ਨੂੰ ਕੈਦ ਕੀਤਾ ਗਿਆ।
ਹਾਂਜੀ। ਹੂੰ। ਹਾਂਜੀ।
ਬੇਸ਼ੱਕ ਉੱਪਰ ਸੋਹਣਾ ਉਹਨੂੰ ਬਣਾਇਆ ਗਿਆ।
ਹਾਂਜੀ।
ਸੋ ਇਹ ਪੇਂਟਿੰਗ ਨੂੰ ਕਿਤੇ ਕਿਤੇ ਤਿਆਰ ਕਰਦੇ ਨੂੰ ਆਰਾਮ ਨਾਲ 5 ਤੋਂ 6 ਦਿਨ ਆਰਾਮ ਨਾਲ ਫੁੱਲ ਡੇ ਲੱਗ ਚੁੱਕੇ ਸੀ।
ਠੀਕ ਹੈ ਮੈਮ। ਤੁਸੀਂ ਕਾਲਜ ਟਾਈਮ ਤੋਂ ਹੀ ਮਤਲਬ ਜਾਂ ਸਕੂਲ ਟਾਈਮ ਤੋਂ ਮਤਲਬ ਪੇਂਟਿੰਗ ਕਰਦੇ ਸੀਗੇ?
ਮੈਨੂੰ ਨੀਅਰ ਕੰਮ ਕਰਦੇ ਨੂੰ 14 ਇਅਰਸ ਹੋ ਗਏ। ਮੈਂ ਚਾਰ ਵਰਲਡ ਰਿਕਾਰਡ ਹੋਲਡਰ ਵੀ ਹਾਂ।
ਓਕੇ,
ਈਵਨ ਬ੍ਰਿਟਿਸ਼ ਆਰਮੀ ਤੋਂ ਅਵਾਰਡਡ ਵੀ ਹਾਂ।
ਠੀਕ ਹੈ ਮੈਮ। ਠੀਕ ਹੈ ਮੈਮ।
ਬੇਸਿਕਲੀ ਮੈਂ ਸਕੂਲ ਟਾਈਮ ਤੋਂ ਹੀ ਕੰਮ ਕਰਨਾ ਸ਼ੁਰੂ ਕੀਤਾ ਸੀ। ਐਕਚੁਅਲ 'ਚ ਮੈਨੂੰ ਵੀ ਨਹੀਂ ਪਤਾ ਸੀ ਮੈਂ ਇੱਕ ਐਜ਼ ਐਨ ਆਰਟਿਸਟ ਵਰਕ ਕਰਨਾ।
ਹੂੰ ਹੂੰ ਹੂੰ। ਹਾਂਜੀ
ਬਟ ਜਦੋਂ ਸਕੂਲ ਟਾਈਮ ਮੈਨੂੰ ਇਹ ਐਪਰੀਸ਼ੀਏਸ਼ਨ ਮਿਲੀ ਤਾਂ ਮੈਂ ਉਹਨਾਂ ਦਿਨਾਂ ਦੇ ਵਿੱਚ ਹੀ ਲਾਈਕ ਆਰਟ ਕਰਨੀ ਸ਼ੁਰੂ ਕਰ ਦਿੱਤੀ।
ਹਾਂਜੀ। ਤੇ ਇੱਧਰ ਆਪਾਂ ਹੋਰ ਪੇਂਟਿੰਗਸ ਦੇਖਦੇ ਹਾਂ ਜਿਹੜੀਆਂ ਸਾਰੀਆਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਨੇ, ਹਨਾ। ਇਹ ਵੀ ਸਾਰੀ ਤੁਸੀਂ ਦੇਖੋ ਸਾਰੀ ਕਲਾ, ਹਨਾ, ਕਿੰਨੀ ਸੋਹਣੀ ਜਿਹੜੀ ਉਹ ਕਲਾ। ਜਿਵੇਂ ਦੱਸਿਆ ਭੈਣ ਹੁਣੀਆਂ ਨੇ ਵੀ 5 ਤੋਂ 6 ਦਿਨ ਜਿਹੜੇ ਉਹ ਲੱਗ ਜਾਂਦੇ ਨੇ ਇੱਕ ਜਿਹੜੀ ਉਹ ਪੇਂਟਿੰਗ ਨੂੰ ਤਿਆਰ ਕਰਨ ਵਾਸਤੇ। ਆਰਟ ਸ਼ਗਨ ਆਰਟ ਨਾਮ ਤੇ ਪੇਜ ਹੈ ਭੈਣੇ ਤੁਹਾਡਾ?
ਹਾਂਜੀ, ਸ਼ਗੁਨ ਆਰਟ, @shagunart, double T।
ਸ਼ਗਨ Stall ਤੇ ਸਾਰਾ ਜਿਹੜਾ ਸਮਾਨ ਆ ਨਾ, ਇਹ ਪਿੱਤਲ ਦਾ ਬਣਿਆ ਹੋਇਆ। ਤੁਸੀਂ ਦੇਖੋ ਕਿੰਨਾ ਸੋਹਣਾ ਸੋਹਣਾ ਸਮਾਨ ਆ। ਇਹ ਵੀ ਘਰਾਂ ਨੂੰ ਜਿਹੜਾ ਉਹ ਸਜਾਉਣ ਵਾਸਤੇ ਹੋਮ ਡੈਕੋਰ ਵਾਲਾ ਸਜਾਵਟੀ ਜਿਹੜਾ ਉਹ ਸਮਾਨ ਆ, ਤੇ ਵਿੱਚ ਇਹਦੇ ਜਿਹੜਾ ਉਹ ਵਰਕ ਹੋਇਆ ਹੋਇਆ। ਤੇ ਆ ਤੁਸੀਂ ਦੇਖੋ ਕਿੰਨਾ ਸੋਹਣਾ ਇਹਦੇ 'ਤੇ ਜਿਹੜਾ ਉਹ ਵਰਕ ਹੋਇਆ ਹੋਇਆ। ਇਹ ਸਾਰਾ ਜਿਹੜਾ ਉਹ ਪਿੱਤਲ ਤੋਂ ਬਣਿਆ ਹੋਇਆ। ਪਲੇਟਸ ਜਿਵੇਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ, ਇਹਨਾਂ ਦੇ ਵਿੱਚ ਵੀ ਜਿਹੜਾ ਉਹ ਵਰਕ ਹੋਇਆ ਹੋਇਆ, ਬਿਲਕੁਲ ਛੋਟਾ ਛੋਟਾ ਵਰਕ। ਤੇ ਹੋਰ ਆ ਸਮਾਨ ਸਾਰਾ ਜਿਹੜਾ ਉਹ ਪਿੱਤਲ ਤੋਂ ਹੀ ਬਣਿਆ ਹੋਇਆ। ਸਾਰਾ ਪੂਜਾ ਵਾਸਤੇ ਹੋ ਗਿਆ, ਜਿਵੇਂ ਆਹ ਘੰਟੀਆਂ ਹੋ ਗਈਆਂ ਸਾਰੀਆਂ, ਹਨਾ। ਇਹ ਘੰਟੀ ਆ, ਇਹ ਵੀ ਇਹਦੇ ਉੱਪਰ ਵੀ ਜਿਹੜਾ ਤੁਸੀਂ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਹੋਮ ਡੈਕੋਰ ਵਾਲੀਆਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਇੱਥੇ, ਤੇ ਇਹਨਾਂ ਦੇ ਕੋਲ ਜਿਹੜੀਆਂ ਉਹ ਫੁਲਕਾਰੀਆਂ ਹੀ ਨੇ। ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਫੁਲਕਾਰੀਆਂ, ਸੂਟ ਹੋ ਗਏ ਜਿਵੇਂ, ਹਨਾ। ਆਹ ਤੁਸੀਂ ਦੇਖ ਰਹੇ ਹੋ ਫੁਲਕਾਰੀਆਂ ਇੱਥੇ ਲੱਗੀਆਂ ਹੋਈਆਂ, ਡਿਸਪਲੇ ਕੀਤੀਆਂ ਹੋਈਆਂ, ਜਾਂ ਹੋਰ ਸਾਰੇ ਜਿਹੜੇ ਉਹ ਸੂਟ ਹੋ ਗਏ, ਇਹ ਵੀ ਤੁਸੀਂ ਇੱਥੋਂ ਜਿਹੜੀ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਆਹ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਇਹਨਾਂ ਨੇ ਫੁਲਕਾਰੀਆਂ। ਤੇ ਸਵੇਰੇ 10 ਕੁ ਵਜੇ ਤੋਂ ਇਹ ਜਿਹੜਾ ਉਹ ਸ਼ੁਰੂ ਹੋ ਜਾਂਦਾ ਕਰਾਫਟ ਮੇਲਾ, ਤੇ ਰਾਤ 9-10 ਵਜੇ ਤੱਕ ਜਿਹੜਾ ਉਹ ਚੱਲਦਾ। ਤੇ ਆਹ ਵੀ ਇੱਥੇ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਇਹਨਾਂ ਦਾ ਵੀ ਕਾਫੀ ਡਿਫਰੈਂਟ ਡਿਫਰੈਂਟ ਜਿਹੜਾ ਉਹ ਸਮਾਨ ਹੈ, ਤੁਸੀਂ ਜਿਹੜਾ ਉਹ ਦੇਖ ਸਕਦੇ ਹੋ। ਆਹ ਦੇਖੋ ਸਾਰਾ ਇਹ ਨਾ ਜਿਹੜੀਆਂ ਉਹ ਮੂਰਤੀਆਂ ਬਣਾਈਆਂ ਹੋਈਆਂ, ਇਹ ਹੈਂਡਮੇਡ ਆ ਜਿਹੜਾ ਤੁਸੀਂ ਇਹ ਸਾਰਾ ਸਮਾਨ ਦੇਖ ਰਹੇ ਹੋ। ਤੇ ਹੋਰ ਵੀ ਸਮਾਨ ਇਹਨਾਂ ਦਾ ਅੰਦਰ ਆਪਾਂ ਦੇਖ ਲੈਂਦੇ ਹਾਂ। ਇਹ ਖੁਦ ਜਿਹੜੀ ਇਹ ਤਿਆਰ ਕਰਦੇ ਨੇ, ਕਹਿੰਦੇ ਕਾਨਾ ਜੀ ਦੀਆਂ ਜਿਹੜੀਆਂ ਉਹ ਡਰੈਸਸ ਨੇ। ਹਾਂ, ਇਹ ਬਹੁਤ ਸੋਹਣਾ ਸਾਰਾ ਸਮਾਨ ਆ। ਕਹਾਂ ਸੇ ਆਏ ਹੋ ਜੀ ਆਪ?
हम कुरुक्षेत्र से आए हैं।
ਕੁਰੂਕਸ਼ੇਤਰ ਸੇ ਆਏ ਹੋ। ਇਹ ਕੁਰੂਕਸ਼ੇਤਰ ਤੋਂ ਇੱਥੇ ਆਏ ਨੇ, ਇਹਨਾਂ ਨੇ ਸਟਾਲ ਇੱਥੇ ਲਾਈ ਆ। ਤੁਸੀਂ ਦੇਖੋ ਸਾਰਾ ਹੈਂਡ ਮੇਡ ਆ, ਸਾਰਾ ਹੱਥੀਂ ਇਹ ਜਿਹੜਾ ਉਹ ਬਣਾਇਆ ਹੋਇਆ, ਹੱਥੀਂ ਜਿਹੜਾ ਉਹ ਤਿਆਰ ਕੀਤਾ ਹੋਇਆ। ਜ਼ਿਆਦਾਤਰ ਇਹ ਕਰਾਫਟ ਮੇਲੇ ਦੇ ਵਿੱਚ ਜਿਹੜੀਆਂ ਸਟਾਲਸ ਨੇ ਸਾਰੀਆਂ ਉਹੀ ਨੇ ਜਿਹੜੇ ਹੱਥੀਂ ਚੀਜ਼ਾਂ ਬਣਾਉਂਦੇ ਨੇ, ਹੈਂਡਮੇਡ ਵਾਲੀਆਂ ਜਿਹੜੀਆਂ ਉਹ ਚੀਜ਼ਾਂ ਨੇ ਸਾਰੀਆਂ। ਤੇ ਆਹ ਵੀ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸਾਰੇ ਇਹਨਾਂ ਦੇ ਖੁਦ ਦੇ ਜਿਹੜੇ ਉਹ ਤਿਆਰ ਕੀਤੇ ਹੋਏ ਨੇ, ਖੁਦ ਇਹਨਾਂ ਨੇ ਆਪ ਜਿਹੜੇ ਉਹ ਬਣਾਏ ਹੋਏ ਨੇ। ਬੈਗ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ, ਇਸ ਤਰ੍ਹਾਂ ਦਾ ਤੁਸੀਂ ਸਮਾਨ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਸ਼ੋਪਿੰਗ ਜਿਹੜੀ ਤੁਸੀਂ ਇੱਥੇ ਕਰਾਫਟ ਮੇਲੇ ਦੇ ਵਿੱਚੋਂ ਕਰ ਸਕਦੇ ਹੋ। ਆਹ ਸਾਰੇ ਬਹੁਤ ਸੋਹਣੇ ਸੋਹਣੇ ਜਿਹੜੇ ਉਹ ਬੈਗ, ਇਹ ਜੂਟ ਦੇ ਬਣੇ ਹੋਏ ਆ ਜੀ।
ਇਹ ਜੂਟ ਤੋਂ ਜਿਹੜੇ ਉਹ ਬਣੇ ਹੋਏ ਨੇ ਸਾਰੇ ਜਿਹੜੇ ਬੈਗ ਹਨਾ, ਇਹ ਤੁਸੀਂ ਖਰੀਦ ਸਕਦੇ ਹੋ ਇੱਥੋਂ। ਆ ਕੁਝ ਹੋਮ ਹੈਂਗਿੰਗ ਵਾਲੀਆਂ ਚੀਜ਼ਾਂ ਹਨਾ, ਹੋਮ ਡੈਕੋਰ ਵਾਲੀਆਂ ਚੀਜ਼ਾਂ। ਤੇ ਆ ਇੱਥੇ ਸਾਰੀਆਂ ਜਿਹੜੀਆਂ ਉਹ ਡਿਸਪਲੇ ਕੀਤੀਆਂ ਹੋਈਆਂ, ਜੁੱਤੀਆਂ ਹੋ ਗਈਆਂ, ਇਹ ਚੀਜ਼ਾਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਸਕਦੇ ਹੋ। ਤੇ ਆ ਇੱਥੇ ਸਟਾਲ ਜਿਹੜੀ ਉਹ ਲੱਗੀ ਹੋਈ ਹੈ ਇਹਨਾਂ ਦੇ ਵੀ ਜਿਹੜੇ ਕੁਝ ਬੈਗਸ ਨੇ। ਤੇ ਸਰ ਆਪ ਬਣਾਤੇ ਹੋ ਜੀ ਆਪ ਖੁਦ?
सर ये पेंटिंग है सभी Painting, ये बैग्स के ऊपर भी पेंटिंग ही है आप देखो, सब पेंटिंग्स है।
Paintings। ਅੱਛਾ, ਇਹ ਵੀ ਪੇਂਟਿੰਗਸ ਹੈ। ਇਹ ਬਾਈ ਹੁਣੀ ਕਹਿੰਦੇ ਪੇਂਟਿੰਗ ਆ ਜਿਹੜੀ ਇਹ ਬੈਗ ਦੇ ਉੱਪਰ ਵੀ ਕੀਤੀ ਹੋਈ ਹੈ, ਇਹ ਬਰੱਸ਼ ਦੇ ਨਾਲ ਇਹ ਪੇਂਟਿੰਗ ਕੀਤੀ ਹੋਈ ਹੈ। ਤੇ ਹੋਰ ਵੀ ਇਧਰ ਬੈਗ ਨੇ, ਇਹ ਵੀ ਸਾਰੇ ਜਿਹੜੇ ਉਹ ਹੱਥ ਨਾਲ ਉਹ ਪੇਂਟ ਕੀਤੇ ਹੋਏ ਨੇ। ਤੁਸੀਂ ਦੇਖੋ ਵੀ ਕਿੰਨੀ ਸੋਹਣੀ ਜਿਹੜੀ ਉਹ ਕਲਾ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਆਪ ਕਹਾਂ ਸੇ ਆਏ ਹੋ ਜੀ?
I am from Mumbai.
Mumbai ਤੋਂ ਆਏ ਨੇ ਤੇ ਬਾਈ ਹੋਣੀ ਸਾਰਾ ਤੁਸੀਂ ਦੇਖੋ ਨਾ, ਇਹ ਪੇਂਟਿੰਗਸ ਬਹੁਤ ਸੋਹਣੀਆਂ ਸੋਹਣੀਆਂ। ਬੈਗ ਆ, ਇਹ 'ਤੇ ਲਿਖਿਆ ਹੋਇਆ ਤੂੰ ਮੇਰਾ ਰਾਖਾ ਸਭਨੀ ਥਾਈਂ। ਐਵੇਂ ਦੇ ਤੁਸੀਂ ਬੈਗ ਇੱਥੋਂ ਜਿਹੜੇ ਉਹ ਖਰੀਦ ਸਕਦੇ ਹੋ। ਤੇ ਵੱਖੋ ਵੱਖਰੀਆਂ ਪੇਂਟਿੰਗਸ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ, ਸਾਹਮਣੇ ਵੀ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਜਾਂ ਸੂਟ ਹੋ ਗਏ ਜਾਂ ਸੂਟਾਂ ਵਾਲੀਆਂ ਸਟਾਲਾਂ ਨੇ ਜੀ ਇੱਧਰ ਸਾਰੀਆਂ, ਤੇ ਸਟਾਲਸ ਬਹੁਤ ਜ਼ਿਆਦਾ ਨੇ। ਸੂਟ ਹੀ ਸੂਟ ਤੁਹਾਨੂੰ ਜਿਹੜੇ ਉਹ ਮਿਲਣਗੇ, ਕਢਾਈ ਵਾਲੇ ਸੂਟ, ਵਰਕ ਵਾਲੇ ਸੂਟ ਤੁਸੀਂ ਜਿਹੜੇ ਉਹ ਖਰੀਦ ਸਕਦੇ ਹੋ। ਤੇ ਆਹ ਹੋਰ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ। ਬੈਗ ਹੋ ਗਏ, ਬੈਗ 'ਤੇ ਜਿਹੜਾ ਇਹਨਾਂ ਦੇ ਵਰਕ ਕੀਤਾ ਹੋਇਆ, ਇਹ ਵੀ ਸਾਰੇ ਜਿਹੜੇ ਉਹ ਹੈਂਡਮੇਡ ਨੇ, ਹੱਥੀਂ ਖੁਦ ਦਾ ਜਿਹੜਾ ਇਹਨਾਂ 'ਤੇ ਉਹ ਹੈਂਡ ਵਰਕ ਕੀਤਾ ਹੋਇਆ। ਬੋਟਲਸ ਵਾਸਤੇ ਬੈਗ ਆ ਗਏ ਸਾਰੇ ਹੈ ਨਾ, ਇਹਨਾਂ 'ਤੇ ਵਰਕ ਉਹ ਕੀਤਾ ਹੋਇਆ। ਕੀ ਰਿੰਗਸ ਹੋ ਗਈਆਂ ਸਾਰੀਆਂ ਨਾ, ਇਹ ਵੀ ਹੈਂਡਮੇਡ ਨੇਗੀਆਂ। ਇਹ ਸਟਾਲ ਹੈ ਜੀ, ਇਹ ਵੀ ਸਾਰਾ ਇਹਨਾਂ ਦਾ ਹੈਂਡਮੇਡ ਆ। ਪੋਟਲੀਆਂ ਬਣਾਈਆਂ ਹੋਈਆਂ ਨੇ, ਇਹ ਵੀ ਹੈਂਡਮੇਡ ਨੇ। ਆਹ ਵੀ ਜਿਹੜੀਆਂ ਉਹ ਇੱਥੇ ਹੈਂਡਮੇਡ ਨੇ। ਹਰਜੀਤ ਫੁਲਕਾਰੀ ਕਲਾ ਕੇਂਦਰ, ਇਹ ਇਹਨਾਂ ਦੀ ਜਿਹੜੀ ਉਹ ਸਟਾਲ ਹੈ। ਤੇ ਆਹ ਵੀ ਤੁਸੀਂ ਪਰਸ ਦੇਖ ਰਹੇ ਹੋ ਜਿਵੇਂ ਹੈ ਨਾ, ਇਹ ਵੀ ਸਾਰੇ ਜਿਹੜੇ ਉਹ ਹੈਂਡਮੇਡ ਨੇ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਜੀ, ਤੁਸੀਂ ਇੱਥੋਂ ਮੇਲੇ ਦੇ ਵਿੱਚੋਂ ਆ ਕੇ ਖਰੀਦ ਕੇ ਲੈ ਕੇ ਜਾ ਸਕਦੇ ਹੋ। ਕੁਛ ਅਚਾਰ ਹੋ ਗਏ ਜਾਂ ਹੋਰ ਪ੍ਰੋਡਕਟ ਹੋ ਗਏ, ਇਹ ਚੀਜ਼ਾਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਸਕਦੇ ਹੋ। ਇਹ ਸਾਰੇ ਜਿਹੜੀਆਂ ਖੁਦ ਹੀ ਆਪ ਚੀਜ਼ਾਂ ਉਹ ਤਿਆਰ ਕਰਦੇ ਨੇ। ਅਚਾਰ ਹੋ ਗਿਆ ਜਿਵੇਂ, ਇਹ ਸਟਾਲਾਂ ਲੱਗੀਆਂ ਹੋਈਆਂ ਨੇ ਇੱਥੇ। ਤੇ ਆਹ ਸਮਾਨ ਹੈ ਜੀ ਇੱਥੇ, ਬਹੁਤ ਸੋਹਣਾ ਸਮਾਨ ਹੈ। ਤੇ ਇਹ ਸਾਰਾ ਜਿਹੜਾ ਉਹ ਹੋਮ ਡੈਕੋਰ ਵਾਲਾ ਹੀ ਆ, ਹੋਮ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਆਹ ਫੁੱਲ ਵਗੈਰਾ ਰੱਖਣ ਨੂੰ ਉੱਪਰ ਇਹਨਾਂ ਦੀ ਕਲਾ ਤੁਸੀਂ ਦੇਖੋ ਕਿੰਨੀ ਸੋਹਣੀ ਜਿਹੜੀ ਉਹ ਕੀਤੀ ਹੋਈ ਆ।
Hand painted item, hand painted ਹੈ ਜੀ।
hand painted ਹੈ ਜੀ, ਇਹ ਸਾਰਾ ਹੈਂਡ ਪੇਂਟਡ ਹੈ। ਲਓ ਜੀ, ਇਹ ਸਾਰਾ ਹੈਂਡ ਪੇਂਟਡ ਹੈ।
ਇਹ ਪਿਚਵਾਈ ਪੇਂਟਿੰਗ ਹੈ, ਅਮਿਤਾਭ ਬੱਚਨ ਦੇ ਘਰ 'ਚ ਵੀ ਲੱਗੀ ਹੋਈ ਹੈ ਪੇਂਟਿੰਗ।
ਹਾਂਜੀ, ਅੱਛਾ, ਉਹਨਾਂ ਦੇ ਘਰ 'ਚ ਵੀ ਲੱਗੀ ਹੋਈ ਹੈ।
ਹਾਂਜੀ, ਇਹ ਵਾਲੀ ਪੇਂਟਿੰਗ
ਠੀਕ ਹੈ ਜੀ, ਇਹ ਸਾਰਾ ਹੈਂਡਮੇਡ ਹੈ ਜਿਹੜਾ ਸਮਾਨ ਹੈ ਜੀ।
ਹੈਂਡਮੇਡ, ਸਾਰੀ ਹੈਂਡਮੇਡ ਆਈਟਮ ਹੈ ਸਰ।
ਇਹ ਬਾਈ ਹੋਣੀ ਕਹਿੰਦੇ ਸਾਰੀ ਹੈਂਡਮੇਡ ਨੇ ਜੀ। ਬਹੁਤ ਸਮੇਂ ਲੱਗਦਾ ਹੋਗਾ ਜੀ ਇਹਨੂੰ ਬਣਾਉਣੇ ਕੇ ਲਈ।
ਟਾਈਮ ਬਹੁਤ ਲੱਗਦਾ ਜੀ, ਲੇਬਰ ਕੋਸਟ ਬਹੁਤ
ਤੇ ਆਹ ਸਾਰਾ ਹੈਂਡਮੇਡ ਹੈ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ। ਤੁਸੀਂ ਹੋਮ ਡੈਕੋਰੇਸ਼ਨ ਵਾਸਤੇ ਲੈ ਕੇ ਜਾ ਸਕਦੇ ਹੋ। ਪੋਟ ਨੇ, ਇਹਨਾਂ ਦੇ ਵਿੱਚ ਫਲਾਵਰ ਰੱਖ ਸਕਦੇ ਹੋ ਤੁਸੀਂ ਹੈ ਨਾ, ਘਰਾਂ ਨੂੰ ਜਿਹੜਾ ਉਹ ਸਜਾਉਣ ਵਾਸਤੇ। ਆਪਾਂ ਪਹੁੰਚੇ ਹਾਂ ਜੀ ਹੁਣ 24 ਨੰਬਰ ਜਿਹੜੀ ਉਹ ਸਟਾਲ 'ਤੇ। ਇੱਥੇ ਸਾਰੇ ਜਿਹੜੇ ਔਰਗੈਨਿਕ ਪ੍ਰੋਡਕਟ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਤੁਹਾਡਾ।
ਹਾਂਜੀ, ਦਿਓ ਜਾਣਕਾਰੀ ਜੀ, ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਹੁੰਦੇ ਆ ਜੀ?
ਹਾਂਜੀ ਬਾਈ ਜੀ, ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਬੀਰੋ ਕਲਾਂ, ਡਿਸਟ੍ਰਿਕਟ ਮਾਨਸਾ।
ਹਾਂਜੀ, ਠੀਕ ਹੈ ਜੀ।
ਆਪਣੇ ਬ੍ਰਾਂਡ ਦਾ ਨਾਮ ਹੈ ਪਿੰਡ ਬੀ ਬਾਈ ਜੀ।
ਹਾਂਜੀ।
ਤੇ ਪਿੰਡ ਬੀ ਦੇ ਨਾਲ ਹੀ ਆਪਣਾ ਜਿਵੇਂ ਇੱਕ ਕੋਹਲੂ ਲੱਗਿਆ ਹੋਇਆ ਹੈਗਾ, ਉਹ ਕੋਹਲੂ ਦਰਾਣੀਆਂ ਜਠਾਣੀਆਂ ਦੇ ਕੋਹਲੂ ਦੇ ਨਾਂ ਤੇ ਕਾਫੀ ਫੇਮਸ ਹੋਇਆ ਹੋਇਆ ਹੈਗਾ।
ਹਾਂਜੀ, ਠੀਕ ਹੈ ਜੀ।
ਬਾਕੀ ਹੁਣ ਮੈਂ ਤੁਹਾਨੂੰ ਦੱਸਦਾ, ਆਪਾਂ ਜਿਵੇਂ ਨਾ ਮਿਲਟ ਦੀ ਖੇਤੀ ਕਰਦੇ ਹਾਂ ਬਾਈ ਜੀ।
ਹਾਂਜੀ,
ਮਿਲਟ ਜਿਵੇਂ ਕੋਧਰਾ, ਕੰਗਣੀ, ਕੁਟਕੀ, ਸਵਾਂਖ, ਕੰਗਣੀ, ਇਹ ਸਾਰੇ ਅਨਾਜ ਆ ਗਏ।
ਜੀ। ਹਾਂਜੀ।
ਇਹਨਾਂ ਦੀ ਆਪਾਂ ਇਹਨਾਂ ਨੂੰ ਗਰੋ ਕਰਦੇ ਹਾਂ, ਗਰੋ ਦੇ ਨਾਲ ਪਲੱਸ ਇਹਨਾਂ ਤੋਂ ਅਗਾਂਹ ਅੱਗੇ ਪ੍ਰੋਡਕਟ ਤਿਆਰ ਕਰਦੇ ਹਾਂ, ਜਿਵੇਂ ਦਲੀਏ ਹੋ ਗਏ, ਆਟੇ ਹੋ ਗਏ, ਰਾਗੀ ਕੋਧਰਾ, ਕੁਟਕੀ, ਕੰਗਣੀ ਵਗੈਰਾ, ਇਹਦੇ ਆਟੇ ਹੋ ਗਏ ਸਾਰੇ।
ਠੀਕ ਹੈ ਜੀ। ਹਾਂਜੀ। ਜੀ।
ਫਿਰ ਆ ਬਿਸਕੁਟ ਹੋ ਗਏ। ਸਭ ਤੋਂ ਜ਼ਿਆਦਾ ਪਛਾਣ ਆਪਾਂ ਨੂੰ ਆ ਜਿਹੜੇ ਰਾਗੀ ਕੋਧਰੇ ਬਿਸਕੁਟਾਂ ਨੇ ਦਵਾਈ ਹੈ, ਜਿਹੜੀ ਅੰਤਰਰਾਸ਼ਟਰੀ ਪਛਾਣ ਕਹਿ ਸਕਦੇ ਹਾਂ ਆਪਾਂ, ਹਨਾ।
ਹਾਂਜੀ। ਠੀਕ ਹੈ ਜੀ।
ਇਹ ਆਪਾਂ ਸਭ ਤੋਂ ਪਹਿਲਾਂ ਜਿਹੜਾ ਪ੍ਰੋਡਕਟ ਆਪਣਾ 2021 ਚ, 21-22 'ਚ ਇਹ ਆਪਾਂ ਤਿਆਰ ਕੀਤਾ ਸਭ ਤੋਂ ਪਹਿਲਾਂ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਅੱਗੇ ਆਪਾਂ ਮਤਲਬ ਅੱਗੇ ਉਹਨਾਂ ਦੀ ਪ੍ਰੋਡਕਟਾਂ ਦੀ ਲਿਸਟ ਲੜੀ ਬਣਦੀ ਗਈ।
ਹਾਂਜੀ।
ਫਿਰ ਅੱਗੇ ਜਿਵੇਂ ਆਹ ਤੁਸੀਂ ਆਹ ਕਰ ਦਿਓ ਥੋੜ੍ਹਾ ਜਿਹਾ, ਇਹ ਖੱਪਲੀ ਕਣਕ ਦੇ ਬਿਸਕੁਟ ਨੇ।
ਹਾਂਜੀ।
ਖੱਪਲੀ ਕਣਕ ਨੂੰ ਆਪਾਂ ਗਰੋ ਵੀ ਕਰਦੇ ਹਾਂ ਅਤੇ ਅੱਗੇ ਉਹ ਤੋਂ ਮਤਲਬ ਆਪਾਂ ਅੱਗੇ ਬਿਸਕੁਟ ਤਿਆਰ ਕਰਦੇ ਹਾਂ।
ਹਾਂਜੀ। ਬਿਸਕੁਟ ਤਿਆਰ ਕਰਦੇ ਆ।
ਫਿਰ ਅੱਗੇ ਇਹਦਾ ਆਟਾ ਵੀ ਹੈ।
ਹਾਂਜੀ।
ਗੱਲ ਇਹ ਹੈ ਬਈ ਜਿਹੜਾ ਮੇਨ ਆਪਣਾ ਹੈਗਾ ਨਾ, ਜਿਵੇਂ ਜ਼ਿਮੀਂਦਾਰ ਕੀ ਕਰਦੇ ਨੇ ਆਪਣੇ ਭਰਾ ਵੀ ਫਸਲ ਬੀਜੀ ਅਤੇ ਮੰਡੀ 'ਚ ਵੇਚੀ, ਆਪਾਂ ਉਹ ਤੋਂ ਥੋੜ੍ਹਾ ਜਿਹਾ ਹਟ ਕੇ ਤੁਰੇ ਹੋਏ ਹੈਗੇ ਵੀ ਪਹਿਲਾਂ ਆਪਦੀ ਫਸਲ ਤਿਆਰ ਕਰਨੀ, ਫਿਰ ਉਹ ਤੋਂ ਪ੍ਰੋਡਕਟ ਤਿਆਰ ਕਰਨੇ, ਫਿਰ ਆਪ ਹੀ ਮਾਰਕੀਟਿੰਗ ਕਰਨੀ, ਠੀਕ ਹੈ ਨਾ।
ਹਾਂਜੀ ਹਾਂਜੀ। ਹਟ ਕੇ, ਹਾਂਜੀ। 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 ਸਹੀ ਹੈ।
ਅਤੇ ਉਸ ਤੋਂ ਅੱਗੇ ਫਿਰ ਆਪਣੇ ਓਟਸ ਦੇ ਬਿਸਕੁਟ ਹੋ ਗਏ, ਮਲਟੀਗ੍ਰੇਨ ਹੋ ਗਏ, ਸ਼ੂਗਰ ਫਰੀ ਹੋ ਗਏ, ਠੀਕ ਹੈ, 5 ਤੋਂ 6 ਤਰ੍ਹਾਂ ਦੇ ਇਹ ਸਾਰੇ ਬਿਸਕੁਟ ਹੋ ਗਏ ਆਪਣੇ।
ਹਾਂਜੀ। ਜੀ। ਹਾਂਜੀ।
ਫਿਰ ਬਾਈ ਜੀ ਬਕਾਇਦਾ ਮੈਂ ਮਤਲਬ ਟ੍ਰੇਨਿੰਗ ਲੈ ਕੇ ਪਾਸਤਾ, ਨੂਡਲ, ਪੋਹਾ, ਇਹ ਮਿਲਟ ਦਾ, ਜਿਵੇਂ ਆਮ ਨਾ ਬਾਜ਼ਾਰ 'ਚ ਮੈਦੇ ਦਾ ਜਾਂ ਚੌਲਾਂ ਦਾ ਹੀ ਹੁੰਦਾ ਹੈਗਾ, ਇਹ ਮਿਲਟ ਦੇ ਪਾਸਤਾ, ਨੂਡਲ ਵਗੈਰਾ ਇਹ ਸਾਰਾ ਤਿਆਰ ਕਰਦੇ ਅਸੀਂ ਆਪ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਕੋਈ ਮੰਨ ਲਓ ਸਾਈਡ ਇਫੈਕਟ ਨਹੀਂ ਹੁੰਦਾ ਇਹਨਾਂ ਦਾ ਯਾਨੀ ਕਿ?
ਨਹੀਂ, ਇਹਨਾਂ ਦਾ ਕੋਈ ਨਹੀਂ ਬਈ, ਮੈਦਾ ਫ੍ਰੀ ਨੇ ਜਿਹੜੇ ਜਿੰਨੇ ਵੀ ਆਪਾਂ ਪ੍ਰੋਡਕਟ ਤਿਆਰ ਕਰ ਰਹੇ ਹਾਂ, ਕਹਿਣ ਦਾ ਮਤਲਬ ਹੈ ਉਹ ਸਾਰੇ ਮੈਦਾ ਫ੍ਰੀ ਨੇਗੇ।
ਹਾਂ, ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫਿਰ ਆਪਣਾ ਹਲਦੀ ਦੇਖੋ ਤੁਸੀਂ, ਇਹ ਹਲਦੀ ਆਪਣੀ ਮਤਲਬ ਆਪ ਹੀ ਆਪਾਂ ਗਰੋ ਕਰਦੇ ਹਾਂ। ਫਿਰ ਅੱਗੇ ਇਹਦੇ ਹਲਦੀ ਦੀ ਜਿਵੇਂ ਪੰਜੀਰੀ ਪਹਿਲਾਂ ਤਿਆਰ ਕਰ ਲੈਂਦੇ ਹਾਂ, ਫਿਰ ਅਚਾਰ, ਫਿਰ ਜਿਹੜੀ ਬਚ ਰਹਿੰਦੀ ਆ ਫਿਰ ਉਹਨੂੰ ਅਸੀਂ ਪਾਊਡਰ ਦੇ ਰੂਪ 'ਚ ਮਤਲਬ ਤਿਆਰ ਕਰ ਲੈਂਦੇ ਹਾਂ।
ਜੀ। ਹਾਂਜੀ। ਹਾਂਜੀ।
ਫਿਰ ਆ ਜਿਵੇਂ ਔਲੇ ਵਗੈਰਾ, ਆਪਣਾ ਔਲੇ ਦੇ ਹੋ ਗਏ, ਔਲੇ ਦੀ ਕੈਂਡੀ ਹੋ ਗਈ, ਠੀਕ ਹੈ ਜੀ, ਵੈਦਿਕ ਪੰਜੀਰੀ ਹੋ ਗਈ, ਇਹ 'ਚ ਮਤਲਬ ਕਾਫੀ ਜੜੀ ਬੂਟੀਆਂ ਪਈਆਂ ਹੋਈਆਂ ਨੇ।
ਹਾਂਜੀ। ਹਾਂਜੀ। ਜੀ।
ਅਤੇ ਫਿਰ ਉਸ ਤੋਂ ਬਾਅਦ ਆਪਣੇ ਤੇਲ ਆ ਗਏ, ਬਦਾਮ ਦਾ ਤੇਲ, ਤਿਲਾਂ ਦਾ ਤੇਲ, ਅਲਸੀ ਦਾ ਤੇਲ, ਨਾਰੀਅਲ ਦਾ ਤੇਲ, ਸਰ੍ਹੋਂ ਦਾ, ਪੀਲੀ ਸਰ੍ਹੋਂ ਦਾ ਤੇਲ, ਇਹ 7-8 ਤਰ੍ਹਾਂ ਦੇ ਆਪਣੇ ਕੋਲੇ ਤੇਲ ਆ ਗਏ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਫਿਰ ਮੋਰਿੰਗਾ ਪਾਊਡਰ ਵਗੈਰਾ ਆ ਗਿਆ, ਠੀਕ ਹੈ ਬਾਈ ਜੀ।
ਜੀ।
ਅਤੇ ਸਟੀਵੀਆ ਆ ਗਿਆ, ਸ਼ੂਗਰ ਫਰੀ ਮਿੱਠਾ ਹੁੰਦਾ ਇਹ।
ਹਾਂਜੀ।
ਅਤੇ ਆਹ ਗੋਲਡਨ ਮਿਲਕ ਹੈ ਆਪਣਾ ਸਭ ਤੋਂ ਜਿਹੜਾ ਜ਼ਿਆਦਾ ਜਿਹੜਾ ਸਾਰਾ ਆਲ ਟਾਈਮ ਹੀ ਚੱਲਦਾ ਜ਼ਿਆਦਾ ਇਹ ਹੈ।
ਠੀਕ ਹੈ ਜੀ।
ਇਹ ਟਰਮਿਕ ਲਾਟੇ ਵੀ ਕਹਿੰਦੇ ਨੇ ਇਹਨੂੰ, ਗੋਲਡਨ ਮਿਲਕ ਦੇ ਨਾਮ 'ਤੇ ਜ਼ਿਆਦਾ ਇਹ ਮਤਲਬ ਫੇਮਸ ਹੋਇਆ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ 'ਚ ਹਲਦੀ, ਕਾਲੀ ਮਿਰਚ, ਅਦਰਕ, ਸੁੰਢ, ਅਜਵਾਇਣ, ਇਲਾਇਚੀ, ਲੌਂਗ, 7-8 ਚੀਜ਼ਾਂ ਪਾ ਕੇ ਬਣਾਇਆ ਹੋਇਆ।
ਹਾਂਜੀ। ਜੀ।
ਇਹਨੂੰ ਦੁੱਧ ਜਾਂ ਪਾਣੀ 'ਚ ਉਬਾਲ ਕੇ ਪੀ ਸਕਦੇ ਆਪਾਂ, ਉਹਦੇ ਵਾਸਤੇ ਮਤਲਬ ਬਹੁਤ ਵਧੀਆ ਜੀ ਹੈ ਹਰੇਕ ਵਾਸਤੇ, ਕੋਈ ਵੀ ਕਿਸੇ ਵੀ ਏਜ 'ਚ ਇਹ ਲੈ ਸਕਦਾ ਬੰਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਅੱਗੇ ਆਪਣੇ ਕੋਲੇ ਜਿਵੇਂ ਪਿੰਨੀਆਂ ਬਣਾਉਂਦੇ ਆਪਾਂ ਸੀਜ਼ਨਲ, ਜਿਵੇਂ ਗੁੜ ਦਾ ਹੁਣ ਟਾਈਮ ਹੈਗਾ, ਜਿਵੇਂ ਨਾਰੀਅਲ ਦੀਆਂ ਪਿੰਨੀਆਂ ਹੋ ਗਈਆਂ, ਤਿਲਾਂ ਦੀਆਂ ਹੋ ਗਈਆਂ, ਅਲਸੀ ਦੀਆਂ ਹੋ ਗਈਆਂ, ਗੁੜ ਚਣੇ ਹੋ ਗਏ, ਇਹ ਆਪਾਂ ਤਿਆਰ ਕਰਦੇ ਹਾਂ ਬਾਈ ਜੀ।
ਠੀਕ ਹੈ ਜੀ। ਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਹੈਗੇ ਤਕਰੀਬਨ 35-36 ਪ੍ਰੋਡਕਟ ਹੈਗੇ ਨੇ ਸਾਰੇ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦੀਆਂ ਸਟਾਲਾਂ ਨੇ ਕਰਾਫਟ ਮੇਲੇ ਦੇ ਵਿੱਚ, ਤੇ ਅੱਜ ਜਿਹੜਾ ਉਹ ਪਹਿਲਾ ਦਿਨ ਆ ਮੇਲੇ ਦਾ, ਤਕਰੀਬਨ 10 ਦਿਨ ਇਹ ਜਿਹੜਾ ਉਹ ਮੇਲਾ ਚੱਲਣਾ, ਤੇ 24 ਨੰਬਰ ਸਟਾਲ ਆ ਬਾਈ ਹੁਣੀਆਂ ਦੀ, ਪਿੰਡ ਬੀ ਹੈ ਨਾ।
ਹਾਂਜੀ
ਤੁਸੀਂ ਇੱਥੇ ਜਿਹੜਾ ਉਹ ਪਹੁੰਚੋ, ਇਹਨਾਂ ਤੋਂ ਆਰਗੈਨਿਕ ਪ੍ਰੋਡਕਟ ਜਿਹੜੇ ਉਹ ਖਰੀਦ ਸਕਦੇ ਹੋ।
ਹਾਂਜੀ।
ਹਾਂਜੀ।
ਸਰ, ਸਾਡਾ ਨਾ ਜੀ ਕੋਈ ਇੱਕ ਕਮਿਊਨਿਟੀ ਡਰਿਵਨ ਇਨੀਸ਼ੀਏਟਿਵ ਹੈਗਾ, ਜਿਹਨੂੰ ਅਸੀਂ ਕਹਿੰਦੇ ਹਾਂ ਮੇਰਾ ਪਟਿਆਲਾ ਮੈਂ ਹੀ ਸਵਾਰਾਂ।
ਹਾਂਜੀ।
ਇਹ ਸਾਡੇ ਸਾਰੇ ਜਿਹੜੇ ਸਿਟੀਜ਼ਨਸ ਹੈਗੇ ਹੈ, ਜਿਹੜੇ from respective ਡਿਪਾਰਟਮੈਂਟਸ ਹੈ, ਕੋਈ ਡਿਫੈਂਸ ਤੋਂ ਹੈ, ਕੋਈ ਪੁਲਿਸ ਤੋਂ ਹੈ, ਕੋਈ ਆਰਮੀ ਤੋਂ, ਮਤਲਬ ਕਿ ਸਾਰੇ you know teachers, doctors. ਤੇ ਉਹ ਅਸੀਂ we clean Patiala because we feel ਕਿ ਵੀ it is our duty to give back to our society.
ਜੀ।
It is we feel ਕਿ ਵੀ ਇਕੱਲੀ ਐਡਮਿਨਿਸਟ੍ਰੇਸ਼ਨ ਤਾਂ ਕਾਰਪੋਰੇਸ਼ਨ ਦਾ ਤਾਂ ਚਲੋ ਉਹਨਾਂ ਦਾ ਤਾਂ ਕੰਮ ਹੈ ਹੀ ਹੈ, but we as a citizen feel ਕਿ ਵੀ it is our duty to pay back to our society. So ਅਸੀਂ ਹਰ ਸੰਡੇ ਡਰਾਈਵਸ, ਹਰ ਸੈਟਰਡੇ ਸੰਡੇ ਅਸੀਂ ਡਰਾਈਵਸ ਕਰਦੇ ਹੈਗੇ ਹਾਂ ਸਫਾਈ ਦੀ ਆਲ ਅਕ੍ਰੋਸ ਪਟਿਆਲਾ। ਤੇ ਫਿਰ ਇੱਕ ਆਈਡੀਆ ਸੀ ਵੀ ਇੱਕ ਸਾਨੂੰ ਮੌਕਾ ਮਿਲਿਆ ਕਿ ਵੀ ਸ਼ੀਸ਼ ਮਹਿਲ ਦੇ ਵਿਚਕਾਰ ਕਰਾਫਟ ਮੇਲਾ ਲੱਗਣਾ ਹੈਗਾ ਤੇ ਇਹਦੇ ਵਿਚਕਾਰ ਘੱਟੋ ਵੀ ਲੱਖਾਂ ਵਿਜ਼ਟਰਸ ਨੇ ਆਉਣਾ ਹੈ, ਤੇ why not we make them aware? ਹੁਣ ਸਾਡੀ ਪ੍ਰੋਬਲਮ ਕੀ ਹੈ ਕਿ ਸਾਡੇ ਸਿਟੀਜ਼ਨਸ ਦੇ ਵਿਚਕਾਰ ਵੀ ਆਲ ਫੀਲ ਕਿ ਵੀ you know rights ਤਾਂ ਸਭ ਨੂੰ ਪਤਾ ਹੈ, ਪਰ ਕੋਈ ਰੈਪਰ ਜਦੋਂ ਗੇਰਦਾ ਹੈਗਾ ਤੇ he doesn't feel bad about it on the roads. ਤੇ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ it is our duty ਕਿ ਵੀ ਨਾ ਤਾਂ ਅਸੀਂ ਲਿਟਰਿੰਗ ਕਰੀਏ ਤੇ ਅਸੀਂ ਜਦੋਂ ਵੀ ਕੋਈ ਚੀਜ਼, ਰੈਪਰ ਜਾਂ ਕੋਈ ਵੀ ਚੀਜ਼ ਗੇਰ ਰਹੇ ਹਾਂ, ਤੇ ਅਸੀਂ ਉਹਨਾਂ ਨੂੰ ਡਸਟਬਿਨ ਦੇ ਵਿਚਕਾਰ ਗੇਰੀਏ ਤੇ ਬਾਕੀਆਂ ਨੂੰ ਵੀ ਅਸੀਂ ਰੋਕੀਏ ਕਿ ਵੀ ਇਹ ਚੀਜ਼ਾਂ ਨਾ ਗੇਰਨ। ਤੇ ਅਸੀਂ ਇੱਕ ਪਲੈਜ ਬੋਰਡ ਬਣਾਇਆ ਕਿ ਵੀ ਜਿੱਥੇ ਅਸੀਂ ਉਹਨਾਂ ਤੋਂ ਅਸੀਂ ਇੱਕ ਮੈਂ ਵਚਨ ਦਿੰਦਾ ਜਾਂ ਦਿੰਦੀ ਹਾਂ ਕਿ ਆਈ ਪਲੈਜ ਟੂ ਕਿ I will not litter, ਮੈਂ ਹਮੇਸ਼ਾ ਕੂੜੇਦਾਨ ਦੀ ਵਰਤੋਂ ਕਰਾਂਗਾ ਜਾਂ ਕਰਾਂਗੀ, ਮੈਂ ਦੂਜਿਆਂ ਨੂੰ ਵੀ ਕੂੜਾ ਸੁੱਟਣ ਤੋਂ ਰੋਕਾਂਗਾ ਜਾਂ ਰੋਕਾਂਗੀ, ਤੇ my Patiala is my responsibility. And ਜਿਹੜੇ ਬੰਦਿਆਂ ਤੋਂ ਅਸੀਂ ਸਾਈਨ ਕਰਾ ਕੇ ਕਰਾ ਰਹੇ ਹਾਂ ਤੇ ਅਸੀਂ ਉਹਨਾਂ ਨੂੰ we are declaring them as Swachhta hero.
ਜੀ।
ਸੋ ਸਾਨੂੰ ਇਹ ਹੈ ਕਿ ਵੀ ਇਹ ਸਾਡੇ ਨਾਲ ਇੱਕ ਕਮਿਊਨਿਟੀ, ਅਸੀਂ ਕਮਿਊਨਿਟੀ ਨੂੰ ਵੱਡਾ ਕਰਨਾ ਚਾਹੁੰਦੇ ਹਾਂ, ਅਸੀਂ ਸਾਰਿਆਂ ਨੂੰ ਨਾਲ ਆਪਣੇ ਜੋੜਨਾ ਚਾਹੁੰਦੇ ਹੈਗੇ ਹਾਂ ਤੇ ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਵੀ ਫੋਲੋ ਕਰਾ ਰਹੇ ਹਾਂ, ਸੋ that ਜਿਹੜੀ ਸਾਡੀ ਡਰਾਈਵ ਹੁਣ 200-300 ਬੰਦੇ ਹੈ, ਅਸੀਂ 1000, 2000, 4000, 5000 ਬੰਦਾ ਜਿਸ ਦਿਨ ਇਹ ਸਾਡੇ ਨਾਲ ਜੁੜ ਗਿਆ ਤੇ ਪਟਿਆਲਾ ਸ਼ਹਿਰ ਵੀ ਅਸੀਂ ਕਹਿ ਸਕਦੇ ਕਿ ਪਹਿਲੇ ਸੋਹਣਿਆਂ 25-50 ਸ਼ਹਿਰਾਂ ਦੇ ਵਿਚਕਾਰ ਆਉਣਾ ਸ਼ੁਰੂ ਹੋ ਜਾਏਗਾ। ਸੋ ਸਾਡਾ ਇਹ ਇਨੀਸ਼ੀਏਟਿਵ ਹੈਗਾ। This is totally a social, not religious, not political, ਕੋਈ ਉਹਦੇ ਵਿਚਕਾਰ ਹੈਗੇ ਨਹੀਂ, ਸਿਰਫ ਤੇ ਸਿਰਫ ਸੋਸ਼ਲ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਸੁਸਾਇਟੀ ਨੂੰ। ਤੇ ਸਾਡੇ ਨਾਲ I am very sure ਕਿ ਵੀ people will join us in this drive, and you can see ਕਿ so many, almost about 200-300, 450 signature ਵੀ ਹੋ ਚੁੱਕੇ ਹਨ ਤੱਕ। ਹਾਲੇ ਸਿਰਫ ਅਸੀਂ ਸ਼ੁਰੂ ਕੀਤੇ ਨੂੰ ਵੀ ਘੰਟਾ ਨਹੀਂ ਹੋਇਆ।
ਹਾਂਜੀ, ਤੁਸੀਂ ਇੰਸਟਾਗ੍ਰਾਮ ਦਾ ਪੇਜ ਮੈਂਸ਼ਨ ਕਰ ਦਿਓ ਜੀ, ਕੀ ਨਾਮ ਤੇ ਇੰਸਟਾਗ੍ਰਾਮ?
ਮੇਰਾ ਪਟਿਆਲਾ ਮੈਂ ਹੀ ਸਵਾਰਾਂ।
ਠੀਕ ਹੈ ਜੀ।
ਹਾਂਜੀ, ਇਸੀ ਨਾਮ ਦੇ ਉੱਤੇ ਫੇਸਬੁੱਕ ਤੇ ਹੈ ਤੇ ਇਸੀ ਨਾਮ ਤੇ ਇੰਸਟਾਗ੍ਰਾਮ ਦੇ ਉੱਤੇ ਹੈ।
ਠੀਕ ਹੈ ਜੀ।
Thank you.
ਆਹ ਬਾਈ ਹੁਣੀਆਂ ਦੀ ਸਟਾਲ ਤੇ ਜਿਹੜੇ ਉਹ ਆਲ੍ਹਣੇ ਬਣਾਏ ਹੋਏ ਨੇ ਪੰਛੀਆਂ ਵਾਸਤੇ ਤੇ ਇਹਦੇ ਪਿੱਛੇ ਲੰਘਣ ਨੂੰ ਵੀ ਜਿਹੜਾ ਉਹ ਦਿੱਤਾ ਹੋਇਆ, ਤੇ ਇਹ ਵੀ ਤੁਸੀਂ ਇੱਥੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਇਹ ਵੀ ਸਾਰਾ ਉੱਪਰ ਬਹੁਤ ਸੋਹਣੇ ਤਰੀਕੇ ਦੇ ਬਣਾਏ ਹੋਏ ਨੇ। ਅੱਗੇ ਆਪਾਂ ਲੱਕੜ ਦੇ ਦੇਖਦੇ ਹੁੰਦੇ ਹਾਂ ਆਮ ਜਿਹੇ, ਤੇ ਇਹ ਬਾਈ ਹੁਣੀਆਂ ਨੇ ਉੱਪਰ ਆਹ ਮੈਟ ਲਾਤਾ ਹੈ ਨਾ, ਘਾਹ ਵਾਲਾ, ਤੇ ਇਹਨਾਂ ਨੂੰ ਜਿਹੜਾ ਉਹ ਹੋਰ ਵੀ ਜਿਹੜਾ ਉਹ ਡੈਕੋਰੇਟ ਕਰਤਾ, ਹੱਥੀਂ ਬਣਾਇਆ ਹੋਇਆ ਜੀ, ਹੈਂਡਮੇਡ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ। ਬਹੁਤ ਸੋਹਣਾ ਸੋਹਣਾ ਸਮਾਨ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਹੋਰ ਸਾਰਾ ਇਹ ਹੋਮ ਡੈਕੋਰ ਵਾਲੀਆਂ ਚੀਜ਼ਾਂ ਆ ਵੀ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਵੀ ਸਾਰੀਆਂ ਜਿਹੜੀਆਂ ਉਹ ਹੈਂਡਮੇਡ ਬਣਾਈਆਂ ਹੋਈਆਂ ਨੇ। ਫੁੱਲ ਟੰਗਣ ਵਾਸਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਹਨ, ਇਹ ਐਵੇਂ ਦਾ ਤੁਸੀਂ ਸਮਾਨ ਜਿਹੜਾ ਉਹ ਖਰੀਦ ਸਕਦੇ ਹੋ। ਤੇ ਇਹ ਸਾਰਾ ਜਿਹੜਾ ਉਹ ਬਾਂਸ ਤੋਂ ਬਣਿਆ ਹੋਇਆ, ਬਾਂਸ ਤੋਂ ਜਿਹੜਾ ਉਹ ਬਣਾਇਆ ਹੋਇਆ ਸਮਾਨ। ਇਹ ਲਾਲਟਨ ਆ ਗਏ ਜੀ, ਬੱਲਬ ਤੁਸੀਂ ਇਹਦੇ 'ਚ ਜਿਹੜਾ ਉਹ ਟੰਗ ਸਕਦੇ ਹੋ। ਹੋਰ ਆਹ ਪਲੇਟਸ ਆ ਗਈਆਂ ਜਿਹੜੀਆਂ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਹੋਰ ਆਹ ਸਾਰਾ ਕੰਧਾਂ 'ਤੇ ਜਿਹੜਾ ਉਹ ਟੰਗਣ ਨੂੰ ਇਹ ਸਮਾਨ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਸਟਾਲ ਲੱਗੀ ਹੋਈ ਹੈ ਜੀ ਜਵੈਲਰੀ ਵਾਲੀ, ਇਹ ਵੀ ਤੁਸੀਂ ਇੱਥੋਂ ਜਿਹੜੀ ਉਹ ਖਰੀਦ ਸਕਦੇ ਹੋ। ਜਵੈਲਰੀ ਵੀ ਇਹ ਕਰਾਫਟ ਮੇਲੇ ਦੇ ਵਿੱਚ ਆਈ ਆ। ਇਹ ਸਟਾਲਸ ਵੀ ਜਿਹੜੀਆਂ ਇੱਥੇ ਉਹ ਹੈਗੀਆਂ ਨੇਗੀਆਂ। ਸਾਰੇ ਜਿਹੜੇ ਔਰਗੈਨਿਕ ਪ੍ਰੋਡਕਟ ਉਹ ਬਣਾਉਂਦੇ ਨੇ, ਅਚਾਰ ਹੋ ਗਏ ਜਿਵੇਂ ਹੈ ਨਾ, ਤੇ ਕੁਛ ਆਹ ਸਾਰੀਆਂ ਜਿਹੜੀਆਂ ਹੈਂਡਮੇਡ ਜਿਹੜੀਆਂ ਸ਼ੋਪ ਹੋ ਗਈਆਂ, ਇਹ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਆ ਗਿਆ ਜੀ ਸ਼ਹਿਦ, ਅਚਾਰ ਹੈ ਨਾ, ਇੱਦਾਂ ਦਾ ਤੁਸੀਂ ਸਮਾਨ ਜਿਹੜਾ ਉਹ ਇੱਥੋਂ ਖਰੀਦ ਸਕਦੇ ਹੋ। ਆਹ ਸਾਰਾ ਸ਼ਹਿਦ ਆ ਇਹਨਾਂ ਦੇ ਕੋਲ, ਆਪ ਖੁਦ ਜਿਹੜਾ ਇਹ ਸਾਰਾ ਤਿਆਰ ਕਰਦੇ ਨੇ ਆਪਦਾ। ਤੇ ਇੱਧਰ ਹੋਰ ਆਪਾਂ ਦੇਖਦੇ ਹਾਂ, ਆਹ ਸਟਾਲ ਸਾਰਾ ਇਹ ਵੀ ਹੈਂਡਮੇਡ ਵਾਲਾ ਸਾਰਾ ਸਮਾਨ ਆ। ਆਹ ਕੁਛ ਹੋਮ ਡੈਕੋਰ ਵਾਲਾ ਤੇ ਕੁਛ ਜਵੈਲਰੀ ਹੋ ਗਈ ਸਾਰੀਆਂ, ਕੀ ਰਿੰਗਸ ਆ ਗਈਆਂ ਸਾਰੀਆਂ, ਇਹ ਸਾਰੀਆਂ ਹੈਂਡਮੇਡ ਨੇ। ਤੇ 10 ਦਿਨ ਇਹ ਜਿਹੜਾ ਕਰਾਫਟ ਮੇਲਾ ਚੱਲਣਾ, 2 ਮਾਰਚ ਤੱਕ ਹਨਾ। ਆਹ ਕੱਪੜੇ ਵਾਲੀਆਂ ਸਾਰੀਆਂ ਜਿਹੜੀਆਂ ਉਹ ਦੁਕਾਨਾਂ ਨੇ, 2 ਮਾਰਚ ਤੱਕ ਜਿਹੜਾ ਇਹ ਚੱਲੂਗਾ ਮੇਲਾ। ਇਹ ਸਾਰਾ ਇੱਥੇ ਜਿਹੜਾ ਉਹ ਫੂਡ ਕੋਰਟ ਆ, ਇੱਥੇ ਤੁਸੀਂ ਖਾ ਪੀ ਕੇ ਵੀ ਇੰਜੋਏ ਕਰ ਸਕਦੇ ਹੋ। ਬਹੁਤ ਸਾਰੀਆਂ ਸਟਾਲਸ ਇੱਥੇ ਲੱਗੀਆਂ ਨੇ, ਅਲੱਗ-ਅਲੱਗ ਸਟੇਟਾਂ ਦਾ ਜਿਹੜਾ ਸਾਰਾ ਫੂਡ ਉਹ ਮਿਲੂਗਾ। ਅੰਮ੍ਰਿਤਸਰੀ ਕੁਲਚੇ ਹੋ ਗਏ ਜਾਂ ਡੋਸਾ ਹੋ ਗਿਆ ਨਾ। ਬਹੁਤ ਵੱਡਾ ਇਹ ਫੂਡ ਕੋਰਟ ਆ। ਇੱਥੇ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇ ਥਾਈਲੈਂਡ ਸਮਾਨ ਵਾਲੀਆਂ ਸਾਰੀਆਂ ਹਨਾ, ਤੇ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾਉਂਦੇ ਆ, ਐਵੇਂ ਦੀਆਂ ਚੀਜ਼ਾਂ ਵੀ ਤੁਸੀਂ ਜਿਹੜੀਆਂ ਉਹ ਖਰੀਦ ਸਕਦੇ ਹੋ। ਇਹਦੇ ਉੱਪਰ ਥਾਈਲੈਂਡ ਲਿਖਿਆ ਹੋਇਆ ਹੈ ਬੈਗ ਦੇ ਉੱਪਰ। ਇਹ ਸਾਰੀਆਂ ਥਾਈਲੈਂਡ ਵਾਲਾ ਸਮਾਨ ਹੈ ਇਹਨਾਂ ਦੇ ਕੋਲ। ਹੋਰ ਵੀ ਆ ਸਾਰੇ ਬੈਗ ਤੁਸੀਂ ਦੇਖ ਰਹੇ ਹੋ, ਇਹ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਆਹ ਸਾਰੀ ਸਟਾਲ ਆ ਜਿਹੜੀ ਇਹ ਥਾਈਲੈਂਡ ਵਾਲੀ ਆ, ਥਾਈਲੈਂਡ ਮੇਡ ਸਾਰਾ ਜਿਹੜਾ ਉਹ ਸਮਾਨ ਆ ਇਹਨਾਂ ਦੇ ਕੋਲ। ਬਾਕੀ ਹੋਰ ਡਰੈਸਾਂ ਵੀ ਨੇ ਜਿਹੜੀਆਂ ਉਹ ਥਾਈਲੈਂਡ ਵਾਲੀਆਂ, ਉਹ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਆਹ ਸਾਰੀ ਉਹ ਸਟਾਲ ਜਿਹੜੀ ਉਹ ਲੱਗੀ ਹੋਈ ਆ, ਇਹ ਜਿਹੜੀ ਉਹ ਥਾਈਲੈਂਡ ਵਾਲੀ ਆ। ਤੇ ਐਵੇਂ ਹੀ ਵੱਖੋ ਵੱਖਰਾ ਜਿਹੜਾ ਸੱਭਿਆਚਾਰ ਆ ਅਲੱਗ-ਅਲੱਗ ਕੰਟਰੀਆਂ ਦਾ, ਉਹ ਵੀ ਇੱਥੇ ਜਿਹੜਾ ਦੇਖਣ ਨੂੰ ਮਿਲੂ। ਸਾਰੀਆਂ ਹੀ ਥਾਈਲੈਂਡ ਮੇਡ ਡਰੈਸਾਂ ਨੇ ਆ ਸਾਰੀਆਂ। ਇੱਥੇ ਫਰਨੀਚਰ ਵਾਲੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆ ਸਾਰਾ ਜਿਹੜਾ ਉਹ ਲੱਕੜ ਦਾ ਇੱਥੇ ਸਮਾਨ ਆ, ਇਹਨਾਂ ਤੇ ਵੀ ਜਿਹੜਾ ਉਹ ਹੱਥੀਂ ਵਰਕ ਕੀਤਾ ਹੋਇਆ। ਬਹੁਤ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ ਘਰਾਂ ਨੂੰ ਸਜਾਵਟ ਵਾਸਤੇ ਹਨਾ। ਆ ਸਾਰਾ ਸਾਰਾ ਘਰਾਂ ਦਾ ਸਜਾਵਟੀ ਸਮਾਨ ਆ, ਫਰਨੀਚਰ ਵਾਲੀਆਂ ਸਟਾਲਾਂ ਨੇ। ਤੇ ਆਹ ਤੁਸੀਂ ਦੇਖੋ ਉੱਪਰ ਇਹਨਾਂ ਦੇ ਉੱਪਰ ਜਿਹੜਾ ਉਹ ਵਰਕ ਹੋਇਆ ਹੋਇਆ। ਇਹ ਸਾਰੇ ਪੋਟ ਨੇ ਜਿਹੜੇ ਉਹ ਫੁੱਲਾਂ ਵਾਸਤੇ। ਤੇ ਸਾਰਾ ਇਧਰਲੀ ਸਾਈਡ ਜਿਹੜਾ ਉਹ ਫਰਨੀਚਰ ਹੀ ਫਰਨੀਚਰ ਆ। ਇਹ ਵੀ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ ਫਰਨੀਚਰ ਵਾਲੀਆਂ ਸਾਰੀਆਂ ਚੀਜ਼ਾਂ। ਇਹ ਉੱਪਰਲੇ ਪਾਸੇ ਨੇ ਸਟਾਲਾਂ ਜਿਹੜੀਆਂ ਉਹ ਥੱਲੇਲੇ ਗਰਾਊਂਡ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ। ਆਹ ਫਰਨੀਚਰ ਜਿਵੇਂ ਦੇਖ ਰਹੇ ਹੋ, ਟੇਬਲ ਚੇਅਰਾਂ ਹੋ ਗਈਆਂ ਨਾ। ਬਹੁਤ ਸਾਰੀਆਂ ਸਟਾਲਾਂ ਨੇ, ਬਹੁਤ ਵੱਡੀ ਸਟਾਲ ਆ ਇਹ ਫਰਨੀਚਰ ਵਾਲਿਆਂ ਦੀ, ਬਹੁਤ ਜ਼ਿਆਦਾ ਸਮਾਨ ਆ। ਆਹ ਸੋਫੇ ਹੋ ਗਏ ਜਿਵੇਂ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਇਹ ਤੁਸੀਂ ਦੇਖੋ ਕਿੰਨੇ ਸੋਹਣੇ ਫਲਾਵਰ ਨੇ ਤੇ ਇਹਨਾਂ ਦੇ ਕੋਲ ਸਾਰੇ ਇਹ ਹੋਮ ਡੈਕੋਰੇਸ਼ਨ ਵਾਲੀਆਂ ਨੇ। ਫੁੱਲ ਤੁਸੀਂ ਦੇਖੋ ਸਾਰੇ ਆਰਟੀਫਿਸ਼ੀਅਲ ਨੇ, ਇਹ ਬਹੁਤ ਸੋਹਣੇ ਨੇ। ਐਵੇਂ ਦੀਆਂ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇਹ ਵੀ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ।
ਸਾਰੀ ਇਹ ਰੂਮ ਡੈਕੋਰ ਵਾਲੇ ਜਿਹੜੀਆਂ ਉਹ ਚੀਜ਼ਾਂ ਨੇਗੀਆਂ, ਇਹ ਸਾਰੇ ਹੱਥੀਂ ਬਣਾਏ ਹੋਏ ਫੁੱਲ ਨੇ, ਹੈਂਡਮੇਡ ਨੇ ਸਾਰੇ ਜਿਹੜੇ ਹੋਏ ਤੁਸੀਂ ਦੇਖ ਰਹੇ ਹੋ।
ਕੇ ਜਾਵੀਂ ਛੋਰਾ ਵੇ ਰਾਵੀ ਵਾਲੜਿਆ। ਤੇਰੀ ਜੁੱਤੀ ਝੁਮਰਾਂ ਪਾਈਆਂ, ਛੋਰਾ ਵੇ ਰਾਵੀ ਵਾਲੜਿਆ।
ਇਹ ਕਰਾਫਟ ਮੇਲੇ ਦੇ ਵਿੱਚ ਸਾਰੇ ਝੂਲੇ ਵੀ ਜਿਹੜੇ ਉਹ ਲੱਗੇ ਹੋਏ ਨੇ ਸਾਹਮਣੇ, ਜਿਵੇਂ ਚੰਡੋਲ ਹੋ ਗਿਆ, ਕਿਸ਼ਤੀਆਂ ਹੋ ਗਈਆਂ ਹਨਾ, ਤੇ ਇੱਧਰ ਸਾਰੇ ਇਹ ਝੂਲੇ ਹੀ ਝੂਲੇ ਨੇ। ਝੂਲਿਆਂ ਤੇ ਵੀ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਹਲੇ ਦਿਨ ਦਾ ਟਾਈਮ ਆ, ਰਾਤ ਨੂੰ ਇੱਥੇ ਹੋਰ ਵੀ ਜਿਹੜਾ ਉਹ ਇਕੱਠ ਹੋਊਗਾ। ਇਹ ਮੇਲੇ ਦੇ ਵਿੱਚ ਸਾਰੇ ਜਿਹੜੇ ਉਹ ਝੂਲੇ ਚੱਲਣਗੇ ਤੇ ਜਿਹੜਾ ਥੱਲੇ ਸਾਰਾ ਗਰਾਊਂਡ ਆ, ਇੱਥੇ ਜਿਹੜੇ ਉਹ ਸਾਰੇ ਇਹ ਝੂਲੇ ਲੱਗੇ ਹੋਏ ਨੇ ਤੇ ਸਾਰੀਆਂ ਜਿਹੜੀਆਂ ਸਟਾਲਸ ਉਹ ਲੱਗੀਆਂ ਹੋਈਆਂ ਨੇਗੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਸ਼ਹਿਰ ਪਟਿਆਲੇ ਦਾ ਕਰਾਫਟ ਮੇਲਾ, ਜਿਹੜਾ ਕਿ ਸ਼ੀਸ਼ ਮਹਿਲ ਦੇ ਵਿੱਚ ਲੱਗਿਆ ਹੋਇਆ। ਸੋ ਇਹ ਵੀਡੀਓ ਨੂੰ ਐਂਡ ਕਰਦੇ ਹਾਂ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।